ਮੈਂ ਗਿਆ ਸਲੀਮ ਸਾਹਿਬ ਕੋਲ ਗਿਆ, ਰਾਜੂ ਭਾਈ ਨੂੰ ਲੈ ਕੇ ਗਏ।
ਹੂੰ ਹੂੰ
ਮੈਂ ਬ- ਬਹੁਤਿਆਂ ਨੂੰ ਮਿਲਿਆ, ਕਲਾਕਾਰਾਂ ਨੂੰ ਮਿਲਿਆ, ਮੈਂ ਸਿਰਫ ਸਲੀਮ ਸਾਹਿਬ ਨੂੰ ਮਿਲਿਆ ਮੈਂ ਪਰਸਨਲੀ।
ਹਾਂ
ਤੇ ਮੈਂ ਉਹਨਾਂ ਇਹ ਗਿਆ ਸੀ ਪਿੱਛੇ ਹੀ, ਉਧਰ ਰਿਕਾਰਡਿੰਗ ਸੀ ਆਪਣੀ ਭਜਨ ਦੀ, ਤੇ ਭਾਜੀ ਲੈ ਗਏ ਤੇ ਭਾਜੀ ਇੱਦਾਂ ਮਿਲੇ ਸਲੀਮ ਸਾਹਿਬ, ਯਾਰ ਕੋਈ ਗੱਲ ਹੀ ਨਹੀਂ, ਮਤਲਬ ਸਿੱਧਾ ਮੈਂ ਮੈਂ ਅੰਦਰ ਸਟੂਡੀਓ 'ਚ ਗਿਆ ਉਹਨਾਂ ਦੇ, ਫਿਰ ਕਿਹਾ ਭਾਜੀ ਲੈ ਗਏ, ਭਾਜੀ ਕਹਿੰਦੇ ਮੈਨੂੰ, ਕਹਿੰਦੇ ਭਾਜੀ ਆਓ।
ਹੂੰ ਹੂੰ ਮਜ਼ਾਕੀ ਹੈ ਬੜਾ, ਹੱਸਮੁੱਖ ਜਿਹੇ ਰਹਿੰਦੇ।
ਮਜ਼ਾਕੀ ਸਰ ਤੇ ਮਿਲੇ ਬਹੁਤ।
ਕੀਤੀ ਕੋਈ ਮ- ਮਜ਼ਾਕ ਕੀਤਾ ਫਿਰ ਕੋਈ ਤੁਹਾਡੇ ਨਾਲ?
ਹਾਂ, ਨਹੀਂ, ਮੈਂ ਤੇ ਉਹ ਨਾ ਅਸਲ 'ਚ ਮਿਊਜ਼ਿਕ ਕਰ ਰਹੀ ਆਪਣੀ ਭੇਡ ਦਾ, ਮਤਲਬ ਕਿ ਮਿਲੇ ਬੜੀ ਤ- ਤਰੀਕੇ ਨਾਲ।
ਹੂੰ ਸਾਨੂੰ ਨਾ ਕਿਸੇ ਦੀ, ਸਾਡਾ ਪਤਾ ਨਹੀਂ ਅੱਜ ਕੱਲ੍ਹ ਕਿੱਦਾਂ ਦਾ ਕਿੱਤਾ ਹੋ ਗਿਆ ਲੋਕਾਂ ਦਾ, ਕਿਸੇ ਨੂੰ ਰੋਲ ਕੇ ਨਾ, ਕਿਸੇ ਦੀ ਇੱਜ਼ਤ ਉਡਾ ਕੇ, ਖੱਲੀ ਉਡਾ ਕੇ ਬੜਾ ਮਜ਼ਾ ਆਉਂਦਾ ਵਾ। ਕਿੱਦਾਂ ਮਤਲਬ ਨੀਂਦ ਕਿੱਦਾਂ ਆਉਂਦੀ ਹੈ ਕਿਸੇ ਨੂੰ ਬਦਨਾਮ ਕਰਕੇ?
ਆਉਂਦੇ ਆ ਕਈ।
ਪੰਜਾਬ ਦੀ ਪੀੜ੍ਹੀ ਜਿਹੜੀ ਆ, ਜਿਹੜੇ ਚੰਗੇ ਆ ਉਹ ਕੁਛ ਬਾਹਰ ਭੱਜ ਗਏ ਜਾਂ ਕੁਛ ਜਿਹੜੇ ਪੈਸੇ ਲਾ ਕੇ ਜਿਹੜਾ ਵਾ ਬਾਹਰੋਂ ਚੱਲ ਗਏ, ਅੱਜ ਕੱਲ੍ਹ ਡਿਪੋਰਟ ਹੋ ਕੇ ਵੀ ਆ ਰਹੇ। ਕੁਛ ਲੋਕ ਆ, ਕੁਛ ਗਲਤ ਸੰਗਤ ਦਾ ਸ਼ਿਕਾਰ ਹੋ ਗਏ, ਕੁਝ ਨਸ਼ੇ ਦੀ ਦਲਦਲ 'ਚ ਫਸੇ। ਫਿਰ ਪੰਜਾਬ ਸਾਡਾ ਕਿੰਨਾ ਹੱਥਾਂ 'ਚ ਸੇਵ ਹੋਊਗਾ, ਕਿੰਨਾ ਹੱਥਾਂ 'ਚ ਰਹਿ ਗਿਆ ਫਿਰ ਪੰਜਾਬ ਸਾਡਾ?
ਪੰਜਾਬ 'ਚ ਆਪਣੇ ਪ੍ਰਵਾਸੀ ਭਰਾ ਵੀ ਚਲੋ ਆਉਂਦੇ ਨੇ ਬਾਹਰੋਂ, ਉਹ ਉਹ ਵੀ ਕੰਮ ਕਰ ਰਹੇ ਨੇ, ਤਾਂ ਕੀ ਗੱਲ ਆਪਾਂ ਨਹੀਂ ਕਰ ਸਕਦੇ?
ਸਾਡੇ ਵੱਲ ਨੂੰ ਸ਼ਰਮ ਬੜੀ ਆਉਂਦੀ ਹੈ ਨਾ ਕਈ ਵਾਰੀ, ਕਹਿੰਦਾ ਮੈਂ ਜੇ ਰੇਹੜੀ ਲਾ ਲਈ ਤੇ ਕਹਿੰਦਾ ਯਾਰ ਮੇਰਾ ਕੋਈ ਸੱਜਣ ਆ ਗਿਆ ਤੇ ਕਹਿੰਦਾ ਉਹ ਮਖੌਲ ਜਿਹਾ ਉਡਾ ਦੂਗਾ ਆਪਣਾ।
ਆਹੀ ਤਾਂ ਗੱਲ ਹੈ। ਰੇਹੜੀ ਵਾਲਾ ਵੱਧ ਪੈਸੇ ਕਮਾਉਂਦਾ।
ਤੁਹਾਡਾ ਕੀਤਾ ਦਿਲ ਕਦੀ ਬਾਹਰ ਜਾਣ ਦਾ?
ਨਹੀਂ ਨਹੀਂ, ਮੈਂ ਕਦੀ ਮੈਂ ਅਸਲ ਜਿਹੜਾ ਕੰਮ ਕਰਦਾ ਟਾਇਲ ਦਾ, ਮੈਨੂੰ ਕਈਆਂ ਨੇ ਕਿਹਾ ਵੀ ਬਾਹਰ ਚੱਲ ਜਾ, ਬੜਾ ਕੰਮ ਹੈ।
ਅੱਛਾ, ਮੈਂ ਨਹੀਂ ਜਾਣਾ। ਪੰਪ ਦੇਣ ਵਾਲੇ ਬੜੇ ਹੁੰਦੇ।
ਬੜੇ ਨੇ ਕਿ ਨਹੀਂ, ਆਪਣਾ ਸਿੱਧਾ ਕਲੀਅਰ ਸੀ ਮੈਂ ਕਿ ਮੈਂ ਇੱਧਰ ਹੀ ਆਣਾ।
ਹੂੰ ਹੂੰ
ਮੈਂ ਕਿਵੇਂ ਸਜਾਵਾਂ ਦਿਲ ਅੜੀਏ, ਜੋ ਲੱਥੜ ਗਈ ਵਿੱਚ ਪੈਰਾਂ ਦੇ।
ਰਜਾਈਆਂ ਦੇ ਵਿੱਚ ਬੈਠ ਕੇ ਇੰਟਰਨੈਟ ਚਲਾਉਣ ਨਾਲੋਂ ਤਾਂ ਚੰਗਾ ਆ ਜਨਾਬ ਕਿ ਅੱਜ ਅਸੀਂ ਮਿਹਨਤ ਕਰ ਰਹੇ ਹਾਂ, ਕਿਰਤ ਕਰ ਰਹੇ ਹਾਂ, ਕਿਸੇ ਵੀ ਫੀਲਡ ਵਿੱਚ ਕਰ ਰਹੇ ਹਾਂ, ਕਿਸੇ ਵੀ ਕਿੱਤੇ ਦੇ ਵਿੱਚ ਕਰ ਰਹੇ ਹਾਂ। ਕਿਰਤ ਕਰਨਾ, ਮਿਹਨਤ ਕਰਨਾ ਬੜੀ ਵਧੀਆ ਗੱਲ ਹੁੰਦੀ ਹੈ ਤੇ ਚਲੋ ਚੰਗੀ ਗੱਲ ਵੀ ਆ। ਪੰਜਾਬ ਦੇ ਵਿੱਚ ਜੇ ਗੱਲ ਕਰੀਏ ਤਾਂ ਭਰ ਭਰ ਕੇ ਟੈਲੈਂਟ ਜਿਹੜਾ ਉਹ ਭਰਿਆ ਬੈਠਾ ਵਾ। ਬਹੁਤ ਲੋਕ ਨੇ ਜਿਹੜਾ ਇਸ ਟੈਲੈਂਟ ਦੇ ਪੱਖੋਂ ਬੜਾ ਉੱਪਰ ਤੱਕ ਮੱਲਾਂ ਮਾਰ ਰਹੇ ਨੇ। ਪਰ ਜਨਾਬ ਦੁੱਖ ਉਦੋਂ ਲੱਗਦਾ ਆ ਜਦੋਂ ਟੈਲੈਂਟ ਦੀ ਕਦਰ ਨਹੀਂ ਪੈਂਦੀ, ਕਦਰ ਪੈਂਦੀ ਹੈ ਤਾਂ ਆਰਟੀਫਿਸ਼ੀਅਲ ਚੀਜ਼ਾਂ ਦੀ। ਤਾਂ ਇੱਕ ਅੱਜ ਇੱਕ ਵੱਖਰਾ ਪੱਖ ਫੜ ਲੈਂਦੇ ਆ, ਵੱਖਰਾ ਪੱਖ ਫੜ ਲੈਂਦੇ ਅਸੀਂ ਗਾਇਕੀ ਦਾ। ਸੋ ਗਾਇਕੀ ਦੇ ਵਿੱਚ ਜਿਹੜਾ ਵਾ, ਜਿਨ੍ਹਾਂ ਨੂੰ ਕੁਝ ਗਾਇਕੀ ਦੀ ਨੌਲੇਜ ਨਹੀਂ ਹੈ, ਗਾਇਕੀ ਦਾ ਊੜਾ ਵੀ ਨਹੀਂ ਪਤਾ, ਤਾਂ ਉਹ ਲੋਕ ਸਟੇਜਾਂ ਲਾ ਰਹੇ ਨੇ, ਸਟੇਜਾਂ ਉੱਪਰ ਮੱਲਾਂ ਮਾਰ ਰਹੇ ਨੇ। ਪਰ ਜਿਹੜੇ ਲੋਕ ਚੰਗਾ ਹਿੱਕ ਦੀ ਜ਼ੋਰ ਦੇ ਉੱਪਰ ਗਾਣ ਵਾਲੇ ਨੇ, ਉਹ ਵਿਚਾਰੇ ਜਿਹੜਾ ਹਾਲੇ ਸਟਰਗਲ ਕਰ ਰਹੇ ਨੇ, ਮਿਹਨਤ ਕਰਦੇ ਦਿਖਾਈ ਦੇ ਰਹੇ ਨੇ। ਆਟੋ ਟਿਊਨਰ ਲਗਾ ਰਹੇ ਨੇ, ਜਾਂ ਜਿਸ ਨੂੰ ਗਾਉਣਾ ਵੀ ਨਹੀਂ ਆਉਂਦਾ, ਵਧੀਆ ਪੈਸਾ ਆ ਕੋਲ ਜਾਂ ਵਧੀਆ ਬੇਸ਼ੁਮਾਰ ਦੌਲਤ ਆ, ਪੈਸਾ ਲਾ ਕੇ ਜਿਹੜਾ ਗੀਤ ਤਾਂ ਕੱਢ ਲੈਂਦੇ ਨੇ, ਪਰ ਜਨਾਬ ਟੈਲੈਂਟ ਕਿੱਥੋਂ ਲੈ ਕੇ ਆਉਣਾ ਆਪਣਾ?
ਸੋ ਇਹਨਾਂ ਚੀਜ਼ਾਂ ਕਰਕੇ ਕਮੀ ਪੇਸ਼ੀ ਤਾਂ ਬੜੀ ਦੇਖਣੀ ਪੈਂਦੀ ਆ। ਪਰ ਮੈਂ ਅੱਜ ਇੱਕ ਵਾਅਦਾ, ਮੈਨੂੰ ਪ੍ਰੋਮਿਸ ਆ, ਮੈਨੂੰ ਮਾਣ ਵੀ ਆ ਕਿ ਪੰਜਾਬੀ ਸਾਡੇ ਜਿਸ ਗੱਲ ਨੂੰ ਜਿਹੜਾ ਹੱਥ ਪਾ ਲੈਂਦੇ ਫਿਰ ਉਹਨੂੰ ਉੱਪਰ ਨੂੰ ਤਾਂਹ ਨੂੰ ਚੁੱਕ ਦਿੰਦੇ ਨੇ। ਤਾਂ ਉਹ ਮਿਲ ਕੇ ਜਿਹੜਾ ਕੁਛ ਜਿਹੜੇ ਮਿਹਨਤ ਕਰ ਰਹੇ ਨੇ, ਚੰਗਾ ਹਿੱਕ ਦੀ ਜ਼ੋਰ ਤੇ ਗਾਇਕੀ ਗਾ ਰਹੇ ਨੇ, ਉਹਨਾਂ ਕਲਾਕਾਰਾਂ ਨੂੰ ਵੀ ਸਪੋਰਟ ਜਿਹੜੀ ਆ ਜ਼ਰੂਰ ਕਰੀਏ। ਤੁਹਾਡੇ ਆਲੇ ਦੁਆਲੇ ਵੀ ਹੋਣਗੇ, ਤੁਹਾਡੇ ਮੋਬਾਈਲਾਂ ਦੇ ਵਿੱਚ ਜਦੋਂ ਤੁਸੀਂ ਵੀਡੀਓ ਦੇਖਦੇ, ਖਬਰਾਂ ਦੇਖਦੇ ਤਾਂ ਤੁਹਾਡੇ ਉਦੋਂ ਵੀ ਆਉਂਦੇ ਆ। ਸਕਿੱਪ ਨਾ ਕਰਿਆ ਕਰੋ, ਸਾਰੀ ਵੀਡੀਓ ਦੇਖਿਆ ਕਰੋ। ਸ਼ਾਇਦ ਤੁਹਾਡੇ ਇੱਕ ਸ਼ੇਅਰ ਦੇ ਨਾਲ ਜਿਹੜੀ ਆ ਉਹਨਾਂ ਦੀ ਜ਼ਿੰਦਗੀ ਬਦਲ ਜੇ। ਸੋ ਇੱਦਾਂ ਦੇ ਇੱਕ ਨੌਜਵਾਨ ਨੇ ਜਿਹੜਾ ਬੜੀ ਥਾਵਾਂ ਤੇ ਬੜੇ ਅਦਬ ਦੇ ਨਾਲ ਸ਼ੋਅ ਲਾ ਚੁੱਕੇ ਨੇ, ਬੜੇ ਕਾਫੀ ਸ਼ੋਅ ਕਰ ਚੁੱਕੇ ਨੇ, ਜਾਗਰਣ ਵੀ ਕਰ ਚੁੱਕੇ ਨੇ। ਉਹ ਗੱਭਰੂ ਨੌਜਵਾਨ ਜਿਹੜਾ ਬਟਾਲੇ ਦਾ ਰਹਿਣ ਵਾਲਾ ਤੇ ਨਾਲ ਨਾਲ ਆਪਣੀ ਗਾਇਕੀ ਦਾ ਸਫ਼ਰ ਵੀ ਜਾਰੀ ਰੱਖ ਰਿਹਾ, ਪਲੱਸ ਜਿਹੜਾ ਵਾ ਉਹ ਟੈਲਾਂ ਦਾ ਕੰਮ ਕਰਦਾ ਹੈ, ਮਿਹਨਤ ਕਰਦਾ ਹੈ, ਜਿਹੜੀਆਂ ਟੈਲਾਂ ਘਰਾਂ ਦੇ ਵਿੱਚ ਲੱਗਦੀਆਂ ਉਹ ਮਿਹਨਤ ਦਾ ਨਾਲ ਆਪਣਾ ਕਿੱਤਾ ਜਾਰੀ ਰੱਖ ਰਿਹਾ, ਪਰਿਵਾਰ ਦਾ ਪੇਟ ਵੀ ਪਾਲ ਰਿਹਾ, ਆਪਣੀ ਗਾਇਕੀ ਨੂੰ ਵੀ ਜ਼ਿੰਦਾ ਰੱਖ ਰਿਹਾ ਵਾ। ਤਾਂ ਕਿਤੇ ਨਾ ਕਿਤੇ ਆਸ ਵਾ ਵੀ ਮੈਂ ਤਾਂ ਕਹਿੰਦੇ ਕਿਰਤ ਕਰਦਾ ਰਹੂੰਗਾ, ਪਰ ਤੁਸੀਂ ਜਿਹੜਾ ਵਾ ਤੁਸੀਂ ਮੈਨੂੰ ਹੈਲਪ ਜਿਹੜੀ ਆ ਜ਼ਰੂਰ ਕਰੋਗੇ, ਕਿਉਂਕਿ ਹੈਲਪ ਦੀ ਹੁਣ ਤੁਹਾਡੀ ਲੋੜ ਹੁੰਦੀ ਹੈ। ਤੁਸੀਂ ਬੜੇ ਗਾਇਕਾਂ ਨੂੰ, ਬੜੇ ਕਲਾਕਾਰਾਂ ਨੂੰ ਚੜਾਇਆ। ਇੱਕ ਧਿਆਨ ਜਿਹੜੀ ਅੱਜ ਇਸ ਪੋਡਕਾਸਟ ਤੇ ਵੀ ਕਰਾਂਗੇ, ਇਸ ਵੀਰ ਵੱਲ ਵੀ ਮਾਰਾਂਗੇ। ਸੋ ਹੈਡਲਾਈਨ ਤੇ ਥੰਬਨੇਲ ਤੋਂ ਤੁਸੀਂ ਅੰਦਾਜ਼ਾ ਤਾਂ ਲਗਾ ਹੀ ਲਿਆ ਕਿ ਅੱਜ ਦੀ ਇੰਟਰਵਿਊ ਜਿਹੜੀ ਹੈ ਨਾ, ਪੋਡਕਾਸਟ ਜਿਹੜਾ ਬੜਾ ਘੈਂਟ ਹੋਣ ਵਾਲਾ। ਸੋ ਗੱਲਬਾਤ ਹੀ ਕਰਾਂਗੇ ਉਸ ਵੀਰ ਦੇ ਨਾਲ। ਸੋ ਸਾਡੇ ਕੋਲ ਅੱਜ ਮੌਜੂਦ ਨੇ ਆਪਣਾ ਸਾਜਨ ਬਾਵਾ ਜੀ। ਬਾਵਾ ਸਾਹਿਬ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ।
ਹਾਂਜੀ, ਕਿੱਦਾਂ, ਠੀਕ ਹੋ ਜੀ? ਚੜ੍ਹਦੀ ਕਲਾ ਜੀ।
ਸਭ ਤੋਂ ਪਹਿਲਾਂ ਮੈਂ thanks ਕਰਦਾ ਜੀ, ਠੀਕ ਹੈ, ਤੁਹਾਡਾ, ਤੁਹਾਡੀ ਪੂਰੀ ਟੀਮ ਦਾ, Amritsar Awaaz ਦਾ ਜੀ।
ਹੂੰ ਜੀ। ਅੱਛਾ ਸਾਜਨ, ਤੁਸੀਂ ਬੜਾ ਕੁਛ ਹੰਢਾਇਆ ਆ ਪਿੰਡੇ ਦੇ ਉੱਪਰ, ਹਨਾ, ਮਿਹਨਤ ਕਰ ਰਹੇ ਹੋ।
ਬਿਲਕੁਲ।
ਜਦੋਂ ਕਿਤੇ ਮਤਲਬ ਜ਼ਿਆਦਾ ਥਕਾਵਟ ਹੋਈ ਆ, ਉਸ ਦਿਨ ਟੈਲਾਂ ਵੀ ਲਾਉਣੀਆਂ, ਕੰਮ ਵੀ ਕਰ ਰਹੇ ਹੋ, ਤਾਂ ਕਿਤੇ ਕਟਰ ਮਾਰਦੇ ਜਾਂ ਟੈਲਾਂ ਕਰਦੇ ਆ, ਕੋਈ ਗੱਲ ਨਹੀਂ, ਆਏਗਾ ਸਾਜਣਾ, ਮੇਰਾ ਟਾਈਮ ਵੀ ਆਏਗਾ, ਹੈਂ, ਦਿਮਾਗ 'ਚ ਚੱਲਦੇ ਰਹਿੰਦੀ ਹੈ।
ਹਾਂ, ਇਹ ਗੱਲ ਚੱਲਦੀ ਰਹਿੰਦੀ ਮਨ 'ਚ ਜੀ, ਬਿਲਕੁਲ ਜੀ।
ਕੀ ਗੱਲਾਂ ਚੱਲਦੀਆਂ ਹੁੰਦੀਆਂ
ਇਹ ਕਿ ਇਹ ਗੱਲਾਂ ਚੱਲਦੀ ਮਨ 'ਚ ਵੀ ਵੀ ਅੱਜ ਦਾ ਵੇਲਾ ਸਟਰਗਲ ਹੈਗਾ, ਸਟਰਗਲ ਚੱਲ ਰਿਹਾ ਤੇ ਇੱਕ ਦਿਨ ਐਸਾ ਹੋਊਗਾ ਕਿ ਆਪਾਂ ਵੀ ਸਿਖਰ 'ਤੇ ਹੋਵਾਂਗੇ।
ਜਦੋਂ ਕਿਸੇ ਦੀ ਵੀਡੀਓ ਦੇਖਦੇ ਅੱਜ ਕੱਲ੍ਹ ਨਾ, ਦੇਖੀ ਦੀ ਆਪਾਂ, ਅੱਛਾ ਇੰਟਰਨੈਟ ਤੇ ਫਲਾਨੇ ਦੀ ਵੀਡੀਓ ਵਾਇਰਲ ਹੋਈ ਆ, ਉਹ ਬੰਦਾ ਹਿੱਟ ਹੋ ਗਿਆ, ਉਹ ਬੰਦਾ ਹਿੱਟ ਹੋ ਗਿਆ ਵੀਡੀਓ ਤੇ।
ਹਾਂਜੀ,
ਤਾਂ ਬਾਅਦ ਦੇ ਵਿੱਚ ਕੀ ਹੁੰਦਾ ਜੀ, ਆਪਾਂ ਬੱਚਾ ਹੁੰਦਾ, ਅੱਛਾ, ਪਰ ਟੈਲੈਂਟ ਨਹੀਂ ਕੋਈ ਵੀ ਹੁੰਦਾ, ਇਹ ਤੁਹਾਨੂੰ ਵੀ ਪਤਾ ਵਾ, ਪਰ ਹਿੱਟ ਹੋ ਗਿਆ, ਪਤਾ ਨਹੀਂ ਉਹਦੀ ਕੋਈ ਕੋਈ ਇਹੋ ਜਿਹੀ ਚੀਜ਼ ਸੀ ਜਿਹੜੀ ਉਹਨੂੰ ਹਿੱਟ ਕਰਕੇ ਲੈ ਗਈ।
ਬਿਲਕੁਲ। ਚਲੋ
ਚਲੋ ਪਰਮਾਤਮਾ ਉਹਦੇ ਕਰਮਾਂ ਦੇ ਵਿੱਚ ਲਿਖਿਆ ਸੀ ਆਪਣਾ, ਹਨਾ।
ਹਾਂਜੀ, ਕਰਮ ਕਰ, ਬਿਲਕੁਲ ਜੀ।
ਤਾਂ ਸੋਚਿਆ ਵੀ ਕਦੇ ਸਾਡੀ ਵੀ ਕੋਈ ਪਰਮਾਤਮਾ ਜਿਹੜਾ ਕੋਈ ਇਦਾਂ ਦਾ ਵਾਇਰਲ ਹੋਏਗੀ ਵੀਡੀਓ, ਕਿਉਂਕਿ ਵੀਡੀਓ ਤਾਂ ਪਾਉਂਦੇ ਰਹਿੰਦੇ, ਤਾਂ ਅਸੀਂ ਵੀ ਸ਼ਾਇਦ ਉਸ ਪਾਸੇ ਜਾਵਾਂਗੇ।
ਹਾਂਜੀ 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 ਬ ਬੜੀ ਵੀਡੀਓ ਵੇਖੀ ਨੇ, ਪਰ ਆਪਣੇ ਮਨ 'ਚ ਵੀ ਹੁੰਦਾ ਕਿ ਕਦੇ ਨਾ ਕਦੇ ਮਾ ਮਾਲਕ ਬਾਂਹ ਫੜੋ। ਜਿਹੜੇ ਜਿਹੜੇ ਘਰੇ ਤੁਸੀਂ ਗੱਲ ਕੀਤੀ ਹੈ ਕਿ ਉਹਨਾਂ ਕੋਲ ਸੁਰ ਵੀ ਨਹੀਂ ਹੁੰਦਾ, ਕੁਛ ਵੀ ਨਹੀਂ ਹੁੰਦਾ, ਚਲੋ ਬਾਕੀ ਉਹ ਕਰਮ ਹੁੰਦਾ ਮਾਲਕ ਦਾ। ਮਾਲਕ ਦਾ ਕਰਮ ਇਹ ਨਹੀਂ ਵੇਖਦਾ ਕਿ ਅਮੀਰ ਹੈ, ਗਰੀਬ ਹੈ, ਕਿ ਛੋਟਾ ਹੈ ਕਿ ਵੱਡਾ, ਕਰਮ ਹੋ ਜਾਂਦਾ ਮਾਲਕ ਦਾ। ਨੀਅਤ ਸਿੱਧੀ ਰੱਖੋ।
ਮੈਂ ਨਾ ਇੱਕ ਸਵਾਲ ਐਡ ਕਰਦਾ ਵਾਂ, ਬੜੀ ਵੱਡੀ ਗੱਲ ਹੋ ਜਾਂਦੀ ਆ। ਬੜੇ ਇੰਡਸਟਰੀ 'ਚ ਲੈਜੈਂਡ ਕਲਾਕਾਰ ਨੇ, ਬੜੇ ਉੱਪਰ ਤੱਕ ਬੈਠੇ ਘਰਾਣਿਆਂ ਦੇ, ਮਿਲਦੇ ਆ ਤਾਂ ਬੜਾ ਵਧੀਆ ਤਰੀਕੇ ਨਾਲ ਮਿਲਦੇ ਆ, ਪਰ ਕਈ ਵਾਰੀ ਅਸੀਂ ਦੇਖਦੇ ਆ ਵੀ ਇੱਕ ਗੀਤ ਹਿੱਟ ਨਹੀਂ ਹੁੰਦਾ ਤੇ ਮਤਲਬ ਚਲੋ ਸਿਕਿਉਰਿਟੀ ਰੱਖਣੀ ਚਾਹੀਦੀ ਆ, ਬਾਊਂਸਰ ਰੱਖਣਾ ਤੁਸੀਂ ਸੇਫਟੀ ਲਈ, ਇੱਕ ਗੀਤ ਨਹੀਂ ਹਿੱਟ ਹੁੰਦਾ ਤਾਂ ਉਹ ਬਾਊਂਸਰ ਰੱਖ ਲੈਂਦੇ ਨੇ, ਵੱਡੀ ਤਾਦਾਦ ਦੇ ਵਿੱਚ ਵੱਡੀ ਸਿਕਿਉਰਿਟੀ ਰੱਖ ਲੈਂਦੇ ਨੇ ਆਪਣਾ, ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ,
ਤਾਂ ਮੈਂ ਨਹੀਂ ਦੇਖਦਾ ਵੀ ਸ਼ੋਅ ਮੇਲਿਆਂ 'ਚ ਜਾਂ ਸ਼ੋਅ 'ਚ ਜਾਂ ਉੱਦਾਂ ਵੀ ਕਿਤੇ ਦੇਖੇ ਨਾ ਤਾਂ ਉਹ ਮਿਲਦੇ ਨਹੀਂ ਆ। ਤਾਂ ਕੋਈ ਜੇ ਬੰਦਾ ਮਤਲਬ ਮਿਲਣ ਜਾ ਰਿਹਾ ਵਾ ਤਾਂ ਬਹੁਤ ਐਟੀਟਿਊਡ ਦਿਖਾਉਂਦੇ ਇੱਕ ਫੋਟੋ ਵਾਸਤੇ। ਤਾਂ ਦੇਖੋ ਚੜਾਇਆ ਵੀ ਉਹਨਾਂ ਆਡੀਅੰਸ ਨੂੰ, ਆਪਾਂ ਤਰਸੇ ਹੁੰਦੇ ਵੀ ਸਾਡੇ ਲਈ ਨਾ ਕੋਈ ਆ ਕੇ ਫੋਟੋ ਖਿਚਾਵੇ, ਹਨਾ, ਵੀ ਕੋਈ ਗੱਲ ਇਹਨਾਂ ਚੀਜ਼ਾਂ ਲਈ ਤਰਸੇ ਆ, ਹਨਾ।
ਸਹੀ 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 ਹੈ।
ਤਾਂ ਫਿਰ ਅੱਜ ਜਦੋਂ ਕੋਈ ਆਉਂਦਾ ਫੋਟੋ ਕਰਾਉਣ ਲਈ, ਫਿਰ ਉਹ ਅੱਗੇ ਉਹ ਕਹਿ ਦਿੰਦੇ ਨੇ ਸਾਡੇ ਭਰਾ ਜਿਹੜੇ ਬਾਊਂਸਰ ਵੀਰ ਹੁੰਦੇ, ਨਹੀਂ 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 ਜੀ ਉਹ ਬਿਜ਼ੀ ਆ, ਨਹੀਂ ਨਹੀਂ ਜੀ ਇੱਦਾਂ ਵਾ ਨਾ, ਇਹ ਕਿਉਂ ਮਤਲਬ ਇੱਦਾਂ। ਤਾਂ ਮੈਂ ਕਈ ਲੈਜੈਂਡਰੀਆਂ ਨੂੰ ਮਿਲਦਾ ਵਾਂ ਤਾਂ ਆਪਾਂ ਇੱਦਾਂ ਬੈਠ ਕੇ ਗੱਲਾਂ ਕਰਦੇ, ਉਹਨਾਂ ਦੇ ਵਿੱਚ ਕੁਛ ਨਹੀਂ, ਉਹ ਕਹਿੰਦੇ ਜੱਫੀ ਪਾ ਕੇ ਮਿਲੋ।
ਹਾਂਜੀ,
ਤਾਂ ਮੈਂ ਇੱਕ ਸੀ ਆਪਣਾ ਕਲਾਕਾਰ, ਨਾਂ ਨਹੀਂ ਲਊਂਗਾ, ਕਾਫੀ ਵੱਡਾ ਸੀ, ਤਾਂ ਉਹ ਕਿਸੇ ਨਾਲ ਫੋਟੋ ਖਿਚਾ ਰਿਹਾ ਤਾਂ ਉਹਦੇ ਪਿੱਛੇ ਕਿਤੇ ਚਾਅ ਹੁੰਦਾ ਨਾ ਵੀ ਅੱਜ ਕੱਲ੍ਹ ਜੱਫੀ ਪਾ ਕੇ, ਤਾਂ ਉਹਦੇ ਪਿੱਛੇ ਇੱਦਾਂ ਪਿੱਠ 'ਤੇ ਹੱਥ ਰੱਖਿਆ ਗਿਆ, ਤਾਂ ਉਹਦੇ ਨਾਲ ਦੀ ਜਿਹੜੀ ਟੀਮ ਦਾ ਸੀ ਉਹਨੇ ਹੱਥ ਥੱਲੇ ਕਰਤਾ, ਭਾਜੀ ਨੂੰ ਹੱਥ ਨਹੀਂ ਲਾਉਣਾ, ਟੱਚ ਨਹੀਂ ਕਰਨਾ।
ਬਿਲਕੁਲ।
ਤਾਂ ਉਹ ਬੜਾ ਚਾਅ ਸੀ ਉਸ ਬੰਦੇ ਨੂੰ ਫੋਟੋ ਖਿਚਾਉਣ ਦਾ ਨਾ। ਤਾਂ ਮੈਨੂੰ ਲੱਗਾ ਵੀ ਯਾਰ ਇਹ ਕੀ ਗੱਲ ਹੋਈ, ਉਹਨਾਂ ਦਾ ਬਣਾਇਆ ਹੋਇਆ ਹੀ ਆ, ਉਹਨੇ ਉਹਨੇ ਕੀ ਪਿੱਠ 'ਤੇ ਕੀ ਲਾ ਦੇਣਾ ਸੀ ਕੁਛ, ਜਾਂ ਕੁਛ ਵਾਰ ਕਰ ਦੇਣਾ ਸੀ।
ਨਹੀਂ ਇਹ ਹਾਂਜੀ ਹਾਂਜੀ ਬਿਲਕੁਲ। ਵੇਖੋ ਜੀ, ਇਹ ਜਨਤਾ ਹੀ ਸਭ ਕੁਝ ਕਰਨ ਵਾਲੀ ਹੈ ਤੇ ਜਨਤਾ ਨੂੰ ਉੱਦਾਂ ਨਹੀਂ ਕਰਨਾ ਚਾਹੀਦਾ।
ਹੂੰ
ਬਾਕੀ ਅੱਜ ਕੱਲ੍ਹ ਇੱਕ ਇੱਕ ਚੀਜ਼ ਹੋਰ ਵੀ ਚੱਲਦੀ ਪਈ ਹੈ ਨਾ ਅੱਜ ਕੱਲ੍ਹ, ਇਹ ਹੈ ਕਿ ਹੁਣ ਜਿੱਦਾਂ ਆਪਾਂ ਕਹਿ ਲਈਏ ਮੂਸੇ ਵਾਲੇ ਸਾਹਿਬ ਦੀ ਗੱਲ ਕਰੀਏ ਉਹਨਾਂ ਦੀ, ਕਿਉਂਕਿ ਉਹ ਵੀ ਲੈ ਠੀਕ ਹੈ, ਸਿੱਧੂ ਮੂਸੇਵਾਲਾ ਬਹੁਤ ਕੱਲਾ ਕੱਲਾ ਪੁੱਤ ਸੀਗਾ, ਬਹੁਤ ਵੀ ਕੈਸੀ ਉਹਨਾਂ ਦੀ ਕਲਮ ਸੀ ਯਾਰ।
ਹੂੰ ਹੂੰ ਲੈ ਬਹੁਤ ਲੈ ਸਿੱਧੂ ਮੂਸੇਵਾਲਾ ਬਹੁਤ ਸਤਿਕਾਰ ਆ ਜੀ ਸਾਰਾ, ਬਹੁਤ ਸਾਡੇ ਮਿਹਨਤੀ ਪੁੱਤ ਸੀ, ਬਹੁਤ ਹੂੰ
ਠੀਕ ਹੈ ਜੀ, ਉਹਨਾਂ ਦੇ ਜਿਹੜਾ ਵਾਰ ਹੋਣ ਤੋਂ ਬਾਅਦ ਨਾ ਥੋੜ੍ਹੇ ਕਲਾਕਾਰ ਵੀ ਕਿਤੇ ਨਾ ਕਿਤੇ ਨਾ ਥੋੜ੍ਹੇ ਜਿਹੇ
ਹਾਂ, ਇਹ ਕਿਤੇ ਨਾ ਕਿਤੇ ਗੱਲ ਆਉਂਦੀ ਹੈ।
ਹੋ, ਇਹ ਵੀ ਹੋ ਸਕਦੀ ਹੈ ਗੱਲ,
ਹਾਂ, ਇਹ ਕਿਤੇ ਨਾ ਕਿਤੇ ਗੱਲ ਹੋ ਸਕਦੀ ਹੈ। ਮਤਲਬ ਮੇਰੀ ਇੱਕ ਗੱਲ ਸੁਣੋ, ਉਹਦੇ ਮਾਤਾ ਮਾਤਾ ਪਿਤਾ ਕਈ ਕਈ ਕਹਿੰਦੇ ਨੇ ਵੀ ਜ਼ਿਆਦਾ ਹਿੱਟ ਹੋਣਾ ਹੀ ਗੁਨਾਹ ਹੋ ਗਿਆ, ਹਨਾ।
ਹੋ ਸਕਦੀ। ਹਾਂਜੀ, ਕਈ ਐ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਇੱਕ ਜ਼ਿਆਦਾ ਹਿੱਟ ਹੋਣਾ ਕਿਤੇ ਨਾ ਕਿਤੇ ਡਰ ਲੱਗਦਾ, ਮਤਲਬ ਮਨ 'ਚ ਕਿਤੇ ਘਰਦਿਆਂ ਨੇ ਕਿਹਾ ਹੋਵੇ ਵੀ ਪੁੱਤ ਆਹ ਦੇਖ ਇਹਨੂੰ ਹਿੱਟ ਹੋਣਾ ਹੀ ਇਹਦੇ ਲਈ ਗੁਨਾਹ ਬਣ ਗਿਆ।
ਬ- ਬਹੁਤ ਬਹੁਤ ਉਹਨਾਂ ਵਾਸਤੇ ਤਾਂ ਹੋਇਆ, ਕਿਉਂਕਿ ਕੱਲਾ ਕੱਲਾ ਸੀਗਾ ਤੇ ਇੰਨਾ ਕੁ ਨਾਮ ਕਮਾ ਲਿਆ ਸੀਗਾ ਕਿ ਸੋਚ ਤੋਂ ਪਰੇ ਨਾਮ ਕਮਾ ਲਿਆ ਸੀ।
ਹੂੰ ਮਤਲਬ ਕਈ ਸਾਰੀ ਉਮਰ ਨਹੀਂ ਉਸ ਲੈਵਲ ਤੱਕ, ਮੁਕਾਮ ਤੱਕ ਪਹੁੰਚਦੇ।
ਹਾਂਜੀ, ਤੇ ਇਸ ਕਰਕੇ ਵੀ ਹੋ ਸਕਦਾ, ਬਟ ਬਹੁਤੀ ਨਹੀਂ ਕਰਨਾ ਚਾਹੀਦਾ ਇਹ ਗੱਲ, ਕਿਉਂਕਿ ਜਨਤਾ ਦਾ ਹੀ ਸਾਰਾ ਕੁਝ ਹੁੰਦਾ ਹੈਗਾ। ਹਰ ਵਕਤ ਇਹ ਨਹੀਂ ਕਿ ਕੋਈ ਗੋਲੀ ਮਾਰਨੀ ਹੈ।
ਹੂੰ ਹਾਂ, ਮਤਲਬ ਕਈ ਵਾਰੀ ਹੁੰਦਾ, ਹੁਣ ਦੇਖੋ ਜੇ ਮੰਨ ਲਓ ਇੱਥੇ ਇੱਥੇ ਪੋਡਕਾਸਟ ਤੇ ਆਪਣੇ ਲਾਗੇ ਕੋਈ ਹਿੱਟ ਕਲਾਕਾਰ ਬੈਠਾ ਵਾ, ਹਨਾ, ਤਾਂ ਆਪਾਂ ਜੇ ਉਹ ਫੋਟੋ ਕਰਾਉਣਾ ਆਮ ਬੰਦਾ ਕੋਈ ਜਾ ਰਿਹਾ ਉਹਦੇ ਲਾਗੇ, ਤਾਂ ਪਹਿਲੀ ਗੱਲ ਤਾਂ ਉਹ ਬੜੀ ਕਈ ਆਕੜ ਬੜੀ ਕਰ ਜਾਂਦੇ, ਪਤਾ ਨਹੀਂ ਕੀ ਆਕੜ ਆ।
ਹਾਂ, ਪਰ ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤਾਂ ਫਿਰ ਕਈਆਂ ਨੇ ਇਹ ਵੀ ਕਿਹਾ ਛੱਡ ਪਰੇ ਯਾਰ, ਦਫਾ ਕਰ, ਇੰਨਾ ਹੀ ਫੋਟੋ ਕਰਾਉਣੀ ਆ। ਚਲੋ ਇੱਕ ਫੋਟੋ ਇੱਕ ਚਾਅ ਹੁੰਦਾ ਵੀ, ਹਨਾ।
ਮੈਂ ਗਿਆ ਸਲੀਮ ਸਾਹਿਬ ਕੋਲ ਗਿਆ, ਰਾਜੂ ਭਾਈ ਨੂੰ ਲੈ ਕੇ ਗਏ, ਤੋ ਮੈਂ ਬ- ਬਹੁਤਿਆਂ ਨੂੰ ਮਿਲਿਆ, ਕਲਾਕਾਰਾਂ ਨੂੰ ਮਿਲਿਆ, ਮੈਂ ਸਿਰਫ ਸਲੀਮ ਸਾਹਿਬ ਨੂੰ ਮਿਲਿਆ ਮੈਂ ਪਰਸਨਲੀ।
ਹੂੰ ਹੂੰ ਹਾਂ
ਤੇ ਮੈਂ ਉਹਨਾਂ ਇਹ ਗਿਆ ਸੀ ਪਿੱਛੇ ਹੀ, ਉਧਰ ਰਿਕਾਰਡਿੰਗ ਸੀ ਆਪਣੀ ਭਜਨ ਦੀ, ਤੇ ਭਾਜੀ ਲੈ ਗਏ, ਤੇ ਭਾਜੀ ਇੱਦਾਂ ਮਿਲੇ ਸਲੀਮ ਸਾਹਿਬ, ਯਾਰ ਕੋਈ ਗੱਲ ਹੀ ਨਹੀਂ, ਮਤਲਬ ਸਿੱਧਾ ਮੈਂ ਮੈਂ ਅੰਦਰ ਸਟੂਡੀਓ 'ਚ ਗਿਆ ਉਹਨਾਂ ਦੇ, ਫਿਰ ਕਿਹਾ ਭਾਜੀ ਲੈ ਗਏ, ਭਾਜੀ ਕਹਿੰਦੇ ਮੈਨੂੰ, ਕਹਿੰਦੇ ਭਾਜੀ ਆਓ, ਸਲੀਮ ਸਾਹਿਬ ਕਹਿੰਦੇ।
ਹੂੰ ਹੂੰ ਹੂੰ।
ਫਿਰ ਇੰਨਾ ਨਿੱਘਾ ਸੁਭਾਅ ਉਹਨਾਂ ਦਾ, ਬਹੁਤ ਬਹੁਤ ਬਹੁਤ, ਦਿਲ 'ਚ ਨਹੀਂ ਕੁਛ ਹੈਗਾ, ਮਜ਼ਾਕੀ ਸਰ।
ਅੱਛਾ, ਮਖੌਲੀ ਆ ਬੜੇ ਆ ਸਲੀਮ ਸਾਹਿਬ ਹਨਾ? ਹਾਂ, ਮਜ਼ਾਕੀ ਹੈ ਬੜਾ, ਹੱਸਮੁੱਖ ਜਿਹੇ ਰਹਿੰਦੇ।
ਤੇ ਮਿਲੇ ਬਹੁਤ।
ਕੀਤੀ ਕੋਈ ਮ- ਮਜ਼ਾਕ ਕੀਤਾ ਫਿਰ ਕੋਈ ਤੁਹਾਡੇ ਨਾਲ?
ਹਾਂ, ਨਹੀਂ, ਮੈਂ ਤੇ ਉਹ ਨਾ ਅਸਲ 'ਚ ਮਿਊਜ਼ਿਕ ਕਰ ਰਹੀ ਆਪਣੀ ਭੇਡ ਦਾ, ਮਤਲਬ ਕਿ ਮਿਲੇ ਬੜੀ ਤਰੀਕੇ ਨਾਲ, ਕੋਈ ਐਟੀਟਿਊਡ ਨਹੀਂ, ਕੋਈ ਕੁਛ ਨਹੀਂ।
ਹੂੰ। ਅੱਛਾ ਅੱਛਾ।
ਮੈਂ ਉਹਨਾਂ ਦੇ ਕਾਫੀ ਦੋ ਢਾਈ ਘੰਟੇ ਪਿੱਛੇ ਬੈਠਾ ਰਿਹਾ ਉਹਨਾਂ ਦੇ, ਠੀਕ ਆ, ਉਹ ਮਿਊਜ਼ਿਕ ਕਰਦੇ, ਗੱਲਾਂ ਬਾਤ ਕਰਦੇ ਰਹੇ ਭਾਈ ਨਾਲ।
ਹੂੰ।
ਮੈਂ ਨਹੀਂ ਹੁੰਦੇ ਕੁਝ ਬੋਲਿਆ ਕਿਉਂਕਿ ਬਹੁਤ ਵੱਡੇ ਲੈਜੈਂਡ ਸੀਗੇ ਨੇ।
ਹਾਂ, ਕਈ ਮਤਲਬ ਦੇਖੋ ਉਹਨਾਂ ਨੂੰ ਪਤਾ ਵੀ ਆ ਵੀ ਤੁਸੀਂ ਮੇਰੇ ਤੋਂ ਛੋਟੇ ਹੋਗੇ, ਫਿਰ ਵੀ ਤੁਹਾਨੂੰ ਇੱਕ ਰਿਸਪੈਕਟ ਦਿੱਤੀ ਭਾਜੀ ਕਹਿ ਕੇ।
ਹਾਂਜੀ, ਵੀ ਬ- ਕਈ ਲੋਕੀ ਕਹਿੰਦੇ ਵੀ ਐਟੀਟਿਊਡ, ਪਰ ਮੈਨੂੰ ਨਹੀਂ ਲੱਗਿਆ ਕੁਛ ਵੀ ਉਹਨਾਂ 'ਚ, ਵਧੀਆ ਰਹੇ।
ਹੂੰ। ਅੱਛਾ, ਇੱਕ ਇਹ ਵੀ ਚੀਜ਼ ਬੜਾ ਚੱਲਿਆ, ਚਲੋ ਇੰਡਸਟਰੀ ਦੀ ਗੱਲ ਕਰਦੇ, ਸਟੇਜਾਂ ਤੁਸੀਂ ਸਾਂਝੀਆਂ ਕਰਦੇ, ਸਵਾਲ ਬੜਾ ਜ਼ਰੂਰੀ ਆ। ਉਹ ਨਾ ਕਈ ਵਾਰੀ ਸਟੇਜ ਦੇ ਉੱਪਰ ਨਾ ਵੀਡੀਓ ਵਾਇਰਲ ਹੋ ਜਾਂਦੀਆਂ, ਮਤਲਬ ਕੀ ਹੁੰਦਾ ਵੀ ਉਹ ਸਟੇਜ ਦੇ ਉੱਪਰ ਉਹਦੀ ਇੰਸਟੈਂਸ ਹੀ ਨਹੀਂ ਹੁੰਦੀ ਉਹਨੂੰ। ਦੇਖੋ ਜਨਤਾ ਦੇ ਵਿੱਚ ਆਇਆ ਵਾ ਤਾਂ ਉਹ ਜਨਤਾ ਲਈ ਜਿਹੜਾ ਵਾ ਕੋਈ ਗਲਤ ਪੱਖੋਂ ਤੇ ਆਇਆ ਨਹੀਂ ਹਨਾ, ਜਨਤਾ ਵਾਸਤੇ ਆਇਆ, ਪਰ ਕਈ ਹੇਟ ਕਰ ਦਿੰਦੇ ਨੇ, ਕੋਈ ਵੀਡੀਓ ਵਾਇਰਲ ਹੁੰਦੀ, ਕਈ ਉਹਨੂੰ ਤੋੜ ਮਰੋੜ ਕੇ ਇਸ ਹਿਸਾਬ ਨਾਲ ਪੇਸ਼ ਕਰ ਦਿੰਦੇ ਵੀ ਇਹ ਸਿੰਗਰ ਜਿਹੜਾ ਵਾ ਇਹ ਜਨਤਾ ਦੇ ਖਿਲਾਫ ਆ ਜਾਂ ਇਹਨੇ ਸਹੀ ਨਹੀਂ ਕੀਤਾ, ਤਾਂ ਹੈਡਲਾਈਨਾਂ ਵੱਡੀਆਂ ਵੱਡੀਆਂ ਬਣਦੀਆਂ, ਇਹਨੇ ਆਹ ਕੰਮ ਕੀਤਾ, ਉਹ ਕੀਤਾ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਇਹ ਦੁਖੀ ਕਿਉਂ?
ਇਹ ਜੀ ਮਸਾਲੇ ਥੋੜ੍ਹੇ ਜਿਹੇ ਪਾਉਣ ਵਾਸਤੇ ਵੀ ਚਲੋ ਵੀ ਚੈਨਲ ਚੱਲ ਜਾ ਕਿਸ ਤਰ੍ਹਾਂ ਚੱਲੇ, ਮੈਂ ਠੀਕ ਹੈ ਜੀ, ਇਸ ਕਰਕੇ
ਹੂੰ। ਨਹੀਂ ਦੇਖੋ ਇਹ ਇਹ ਚੀਜ਼ ਹੁੰਦਾ ਮਤਲਬ, ਪਰ ਉਹਦੀ ਤਾਂ ਲਾਈਫ ਖਰਾਬ ਹੋ ਗਈ ਨਾ ਉਸ ਬੰਦੇ ਦੀ, ਮਤਲਬ ਉਹ ਹਨਾ ਹੁਣ ਕਿਸੇ ਦੀ ਕੋਈ ਵੀਡੀਓ, ਉਹ ਕਹਿੰਦਾ ਮੇਰੀ ਇੰਸਟੈਂਸ ਹੀ ਨਹੀਂ ਹੈਗੀ।
ਗਲਤ। ਹਾਂਜੀ ਹਾਂਜੀ।
ਹੁਣ ਜੱਸੀ ਗਿੱਲ ਤਾਂ ਆਪਣਾ ਬੱਬਲ ਗਿੱਲ ਬਾਈ ਸੀ, ਉਹਨਾਂ ਦੀ ਇੱਕ ਇੰਟਰਵਿਊ ਵਾਇਰਲ ਹੁੰਦੀ ਆ, ਉਹ ਸਟੇਜ ਦੇ ਉੱਪਰ ਖੜੇ ਆ ਤੇ ਉਹ ਨਾ ਉਸ ਤੋਂ ਪਹਿਲਾਂ ਖਿਜੇ ਨਹੀਂ ਆ, ਕੋਈ ਉਹਨਾਂ ਨੂੰ ਵੱਟੇ ਮਾਰ ਰਿਹਾ ਵਾ, ਦੋ ਤਿੰਨ ਰੋੜੇ ਵੱਜੇ ਆ ਕੇ, ਪੱਥਰ ਵੀ ਲੱਗੇ ਉਹਨਾਂ ਦੇ।
ਅੱਛਾ,
ਤਾਂ ਉਹ ਕ- ਜੱਸੀ ਗਿੱਲ ਬੱਬਲ ਰਾਏ ਦੋਵੇਂ ਵੀਰ ਹੋਣੀ ਕਹਿੰਦੇ ਵੀ ਯਾਰ ਇਹ ਕੌਣ ਆ ਜਿਹਨੂੰ ਮਤਲਬ ਇੱਦਾਂ ਵਾ। ਜਿਹੜੀ ਉਹਨਾਂ ਨੇ ਉਸ ਤੋਂ ਬਾਅਦ ਗੱਲ ਕਹੀ ਨਾ, ਉਹ ਕਿਸੇ ਨੇ ਕੱਟ ਕੇ ਪਾਤੀ ਵੀ ਆਹ ਦੇਖੋ ਸਿੰਗਰਾਂ ਦਾ ਐਟੀਟਿਊਡ, ਸਟੇਜ ਤੇ ਖੜੇ ਨੇ ਉਹਨੂੰ ਲਲਕਾਰ ਰਹੇ ਆ। ਤਾਂ ਜੱਸੀ ਬਾਈ ਨੇ ਮੁੜ ਕੇ ਉਹ ਤੋਂ ਰਿਵਿਊ ਵੀ ਕੀਤਾ ਬਾਅਦ ਚੋਂ।
ਆ ਪਹਿਲੇ ਵਾਲੀ ਗੱਲ ਕਿਸੇ ਨੇ ਨਹੀਂ ਵੇਖੀ ਜਿੱਥੋਂ ਗੱਲ ਸ਼ੁਰੂ ਹੋਈ ਹੈ, ਕਿਉਂਕਿ ਪਹਿਲ ਕਰਨ ਵਾਲਾ ਮਾੜਾ ਹੁੰਦਾ ਨਾ, ਠੀਕ ਹੈ, ਅੱਗੋਂ ਜਵਾਬ ਦੇਣਾ ਤਾਂ ਬਣਦਾ ਹੈ।
ਹੂੰ। ਹੂੰ। ਹੂੰ।
ਪਰ ਉਹਨਾਂ ਦਾ ਕਿਸੇ ਟਾਈਮ ਨਾ ਉਹ ਸੈਲੀਬ੍ਰਿਟੀ ਨੇ ਉਹਨਾਂ ਉਹਨਾਂ ਦੀ ਗੱਲ ਫੜੀ ਗਈ, ਬਸ ਇੰਨਾ ਕੁ ਹੀ ਹੋਇਆ। ਜਿਨ੍ਹਾਂ ਨੇ ਕੀਤੀ ਗੱਲ ਉਹਨਾਂ ਨੇ ਫੜੀ ਨਹੀਂ ਗਈ, ਉਹ ਕੀ ਪਤਾ ਕੌਣ ਸੀਗਾ, ਲੇਕਿਨ ਸ਼ੁਰੂਆਤ ਉਹਨਾਂ ਨੇ ਕੀਤੀ।
ਹੂੰ ਹੂੰ।
ਪਰ ਇੱਕ ਗੱਲ ਹੈ ਕਿ ਕਿਤਾਬ ਦੇ ਦੋਨੋਂ ਪੰਨੇ ਦੇਖਣੇ ਚਾਹੀਦੇ ਹੈ, ਇੱਕ ਨਹੀਂ ਵੇਖਣਾ ਚਾਹੀਦਾ।
ਸਾਨੂੰ ਨਾ ਕਿਸੇ ਦੀ, ਸਾਡਾ ਪਤਾ ਨਹੀਂ ਅੱਜ ਕੱਲ੍ਹ ਕਿੱਦਾਂ ਦਾ ਕਿੱਤਾ ਹੋ ਗਿਆ ਲੋਕਾਂ ਦਾ, ਕਿਸੇ ਨੂੰ ਰੋਲ ਕੇ ਨਾ, ਕਿਸੇ ਦੀ ਇੱਜ਼ਤ ਉਡਾ ਕੇ, ਖੱਲੀ ਉਡਾ ਕੇ ਬੜਾ ਮਜ਼ਾ ਆਉਂਦਾ ਵਾ। ਕਿੱਦਾਂ ਮਤਲਬ ਨੀਂਦ ਕਿੱਦਾਂ ਆਉਂਦੀ ਹੈ ਐਵੇਂ ਕਿਸੇ ਨੂੰ ਬਦਨਾਮ ਕਰਕੇ?
ਆਉਂਦੇ ਆ ਕਈ ਲੋਕ ਇੱਥੇ, ਕਿਉਂਕਿ ਕਲਯੁੱਗ ਹੈ, ਉਹਦਾ ਵੀ ਤਾਂ ਪ੍ਰਭਾਵ ਪੈਣਾ ਕਿ ਨਹੀਂ, ਸਾਰੇ ਭਗਤ ਥੋੜ੍ਹਾ ਹੋਏ ਨੇ।
ਹੂੰ। ਹੂੰ। ਮਤਲਬ ਕਿਉਂ ਕਿਸੇ ਨੂੰ ਮਤਲਬ ਹਨਾ ਆਪਾਂ ਉਸ ਨੂੰ ਜਾਣਦੇ ਵੀ ਨਹੀਂ ਹੁੰਦੇ, ਆਪਾਂ ਐਵੇਂ ਉਹਨੂੰ ਹਿੱਟ ਕਰੀ ਜਾਂਦੇ, ਉਹਨੂੰ ਮਾੜਾ ਚੰਗਾ ਕਹੀ ਜਾਂਦੇ ਹਾਂ ਹਨਾ।
ਫਿਰ ਇਹ ਇਹਦਾ ਇਹ ਹੁੰਦਾ ਕਿ ਬੰਦਾ ਇਨਸਾਨ ਜੋ ਬੀਜਦਾ ਫਿਰ ਉਹੀ ਵੱਢਦਾ। ਉਹਦੇ ਨਾਲ ਜਿਹੜਾ ਇਨਸਾਨ ਕਿਸੇ ਨਾਲ ਬੁਰਾ ਕਰਦਾ ਉਹਦੇ ਨਾਲ ਵੀ ਉਸ ਤਰ੍ਹਾਂ ਹੁੰਦਾ ਹੁੰਦਾ ਭਲਾ ਟਾਈਮ ਪਾ ਕੇ ਹੋ ਜਾਂਦਾ ਹੈ।
ਹੂੰ।
ਆਪਾਂ ਭੁਲੇਖੇ 'ਚ ਰਹਿੰਦੇ ਕਿ ਅਸੀਂ ਕਿਹਦਾ ਬੁਰਾ ਕਰਦੇ ਪਏ, ਸਾਡਾ ਨਹੀਂ ਹੋਣਾ, ਲੇਕਿਨ ਨਹੀਂ, ਭਗਵਾਨ ਦੇ ਘਰ 'ਚ ਕੋਈ ਸਿਫਾਰਿਸ਼ ਨਹੀਂ। ਇੱਥੇ ਚਲਾ ਲਾਂਗੇ, ਸਾਡਾ ਐਮ ਐਲ ਏ ਵਾਕਫ ਆ, ਸਾਡਾ ਮੰਤਰੀ ਵਾਕਫ ਆ, ਐਮ ਸੀ ਵਾਕਫ, ਉੱਥੇ ਕੋਈ ਕੁਛ ਦਾ ਵਾਕਫ ਨਹੀਂ ਹੈਗਾ। ਉੱਥੇ ਚੱਲਣਾ ਹੈ ਉਹ ਤਾਂ ਚੱਲੇ ਅਮਲ ਵੀ ਆਪਾਂ ਕਿੰਨੇ ਕਰਮ ਚੰਗੇ ਕੀਤੇ।
ਮੈਂ ਹਾਂ ਬਿਲਕੁਲ, ਮੈਂ ਨੰਬਰ ਤੁਹਾਡੇ ਸਾਹਮਣੇ ਬਣਾ, ਤੁਸੀਂ ਮੇਰੇ ਸਾਹਮਣੇ, ਉੱਥੇ ਨੰਬਰ ਨਹੀਂ ਨਾ ਬਣਨੇ, ਫਿਰ ਮਸਲਾ ਤਾਂ ਹੈ।
ਬਿਲਕੁਲ ਜੀ, ਬਿਲਕੁਲ
ਅੱਛਾ, ਪੰਜਾਬ ਦੀ ਜਿਹੜੀ ਪੀੜ੍ਹੀ ਹੈ ਸਾਡੀ, ਉਹ ਕਿਸੇ ਹੋਰ ਹੀ ਪਾਸੇ ਲੱਗੀ ਹੋਈ ਆ। ਇੱਕ ਬੜੇ ਵੱਡਾ ਸਵਾਲ ਵੀ ਹੈ, ਤੁਸੀਂ ਯੂਥ ਹੋ, ਤੁਸੀਂ ਆਉਣ ਵਾਲਾ ਭਵਿੱਖ ਹੋ ਸਾਡਾ, ਕਿਉਂਕਿ ਹੈ ਨਾ ਇਹ ਸਵਾਲ ਜਿਹੜਾ ਮੈਂ ਤੁਹਾਡੇ ਕੋਲ ਪੁੱਛਦਾ, ਪੰਜਾਬ ਦੀ ਪੀੜ੍ਹੀ ਜਿਹੜੀ ਆ, ਜਿਹੜੇ ਚੰਗੇ ਆ ਉਹ ਕੁਛ ਬਾਹਰ ਭੱਜ ਗਏ ਜਾਂ ਕੁਛ ਜਿਹੜੇ ਪੈਸੇ ਲਾ ਕੇ ਜਿਹੜਾ ਵਾ ਬਾਹਰੋਂ ਚੱਲ ਗਏ, ਅੱਜ ਕੱਲ੍ਹ ਡਿਪੋਰਟ ਹੋ ਕੇ ਵੀ ਆ ਰਹੇ ਕਿੰਨਾ ਸਾਡੇ ਪੰਜਾਬ ਦੇ ਵਾਸੀ ਜਿਹੜਾ ਹਨਾ।
ਬਿਲਕੁਲ।
ਫਿਰ ਜੇ ਕੁਛ ਲੋਕ ਆ ਕੁਛ ਗਲਤ ਸੰਗਤ ਦਾ ਸ਼ਿਕਾਰ ਹੋ ਗਏ, ਕੁਝ ਨਸ਼ੇ ਦੀ ਦਲਦਲ 'ਚ ਫਸੇ, ਫਿਰ ਪੰਜਾਬ ਸਾਡਾ ਕਿੰਨਾ ਹੱਥਾਂ 'ਚ ਸੇਵ ਹੋਊਗਾ, ਕਿੰਨਾ ਹੱਥਾਂ 'ਚ ਰਹਿ ਗਿਆ ਫਿਰ ਪੰਜਾਬ ਸਾਡਾ?
ਦੇਖੋ ਜੀ, ਇਹ ਹਰ ਕਿਸੇ ਦਾ ਆਪਣਾ ਆਪਣਾ ਸੁਪਨਾ, ਪਰ ਇਹ ਹੈ ਕਿ ਪੰਜਾਬੀ ਨੂੰ ਆਪ ਵੇਖਣਾ ਚਾਹੀਦਾ ਸਾਰਿਆਂ ਨੂੰ ਵੀ ਆਪਾਂ ਕੀ ਕਰਨਾ ਹੈ। ਹੁਣ ਇੱਥੇ ਪੰਜਾਬ 'ਚ ਆਪਣੇ ਪ੍ਰਵਾਸੀ ਭਰਾ ਵੀ ਚਲੋ ਆਉਂਦੇ ਨੇ ਬਾਹਰੋਂ, ਉਹ ਉਹ ਵੀ ਕੰਮ ਕਰ ਰਹੇ ਨੇ, ਤਾਂ ਕੀ ਗੱਲ ਆਪਾਂ ਨਹੀਂ ਕਰ ਸਕਦੇ?
ਉਹ ਵਧੀਆ ਖਾ ਰਹੇ ਆ, ਉਹ ਵਧੀਆ ਕਹਿੰਦੇ ਆ ਜੀ ਉਹ।
ਆਪਾਂ ਨਹੀਂ ਕਰ ਸਕਦੇ?
ਹਾਂ ਬਿਲਕੁਲ।
ਇੱਥੇ ਕੋਠੀਆਂ ਪਾਈ ਦੀਆਂ ਉਹਨਾਂ ਨੇ, ਆਪਾਂ ਨਹੀਂ ਕਰ ਸਕਦੇ?
ਸਾਡੇ ਵੱਲ ਨੂੰ ਸ਼ਰਮ ਬੜੀ ਆਉਂਦੀ ਹੈ ਨਾ ਕਈ ਵਾਰੀ, ਕਹਿੰਦਾ ਮੈਂ ਜੇ ਰੇਹੜੀ ਲਾ ਲਈ ਤੇ ਕਹਿੰਦਾ ਯਾਰ ਮੇਰਾ ਕੋਈ ਸੱਜਣ ਆ ਗਿਆ ਤੇ ਕਹਿੰਦਾ ਉਹ ਮਖੌਲ ਜਿਹਾ ਡਾ ਦੂਗਾ ਆਪਣਾ।
ਆਹੀ ਤਾਂ ਗੱਲ ਹੈ। ਰੇਹੜੀ ਵਾਲਾ ਵੱਧ ਪੈਸੇ ਕਮਾਉਂਦਾ, ਵੱਧ ਪੈਸੇ ਕਮਾਉਂਦਾ।
ਬਹੁਤ ਵਧੀਆ ਮਿਹਨਤ ਕਰ ਰਿਹਾ, ਕਿਰਤ ਤੋਂ ਕਿਉਂ ਭੱਜ ਰਹੇ ਆ ਸਾਡੇ ਨੌਜਵਾਨ ਕਈ?
ਜਿਹੜਾ ਮੈਂ ਪੈਸ਼ਨ ਯੂਜ਼ ਕੀਤਾ ਸੀ ਟਾਈਲਾਂ ਵਾਲਾ, ਉਹ ਵੀ ਭਈਏ ਹੀ ਕਰਦੇ ਸੀਗੇ, ਬਟ ਮੈਂ ਸ਼ ਮੈਂ ਸ਼ਰਮ ਨਹੀਂ ਕੀਤੀ।
ਹਾਂ ਕਰ ਰਹੇ, ਕਈ ਕਰ ਰਹੇ ਆ।
ਮੈਂ ਪੰਜਾਬੀ ਹਾਂ, ਮੈਂ ਸ਼ ਕਿਉਂਕਿ ਮੈਂ ਇਹ ਚੀਜ਼ ਸੋਚੀ ਕਿ ਅਗਰ ਉਹ ਪੈਸੇ ਕਮਾ ਰਹੇ ਨੇ, ਇੰਨੇ ਪੈਸੇ ਅਸੀਂ ਨਹੀਂ ਕਮਾ ਸਕਦੇ?
ਆਪਣਾ ਸ਼ਹਿਰ ਆਪਣਾ ਘਰ ਹੈ ਜੀ।
ਆਪਣਾ ਘਰ ਹੈ, ਉਹ ਤਾਂ ਇੰਨੇ ਦੂਰੋਂ ਆਏ ਦੇ ਆ, ਉਹ ਕਰ ਸਕਦੇ, ਅਸੀਂ ਵੀ ਕਰ ਸਕਦੇ ਹਾਂ।
ਹੂੰ ਹੂੰ
ਇਸ ਕਰਕੇ ਆਪਣਾ ਇੱਥੇ ਕਰੋ। ਬਾਕੀ ਹਾਂ, ਹਰ ਕਿਸੇ ਦਾ ਸੁਪਨਾ ਹੁੰਦਾ ਬਾਹਰ ਜਾਣ ਦਾ, ਕਹਿੰਦੇ ਮੇਰਾ ਮੇਰਾ ਨਹੀਂ।
ਨਹੀਂ, ਪਰ ਜੇ ਇੱਥੇ ਮਿਹਨਤ ਕਰ ਲਈ ਆਪਾਂ ਕਿੰਨੇ ਅੱਜ ਜਦੋਂ ਆਪਾਂ ਡਿਪੋਰਟ ਹੋਏ ਅਮਰ ਚਾਲੀ ਪੈਂਤੀ ਪੈਂਤੀ ਲੱਖ ਲਾ ਕੇ ਇੱਥੇ ਕਾਰਜ ਕਰ ਲਓ, ਇੱਥੇ ਕੰਮ ਕਾਜ ਖੋਲ ਲਓ।
ਪੈਂਤੀ ਪੈਂਤੀ ਲੱਖ ਲਾ ਕੇ ਗਏ, ਲੱਖ ਬਿਜ਼ਨਸ ਸ਼ੁਰੂ ਕਰ ਲਓ।
ਹਾਂ ਬਿਲਕੁਲ, ਬਿਜ਼ਨਸ ਦੇ ਵਿੱਚ ਪ੍ਰੋਫਿਟ ਕਰ ਲਓ। ਸਾਡੇ ਇੱਥੇ ਆਈਲੈਟ ਸੈਂਟਰ ਜ਼ਿਆਦੇ ਸੀ ਤੇ ਪਰ ਸਾਡੇ ਇੱਥੇ I S A I P S ਵਾਲੇ ਜਿਹੜੇ ਸੀ ਉਹ ਸੈਂਟਰ ਘੱਟ ਗਏ। ਬੱਚਿਆਂ ਨੂੰ ਉੱਧਰ ਰੁਝਾਨ ਦੇਣ ਦੀ ਲੋੜ ਵਾ, ਪਰ ਬੱਚੇ ਉੱਧਰ ਨਹੀਂ ਰੁਝਾਨ ਕਰ ਰਹੇ, ਸ਼ਾਰਟਕਟ ਲੱਭ ਰਹੇ। ਕਰਨੀ ਤਾਂ ਉੱਥੇ ਜਾ ਕੇ ਵੀ ਮਿਹਨਤ ਹੀ ਪੈਂਦੀ ਆ ਹਨਾ, ਉੱਥੋਂ ਵਾਲੀ ਮਿਹਨਤ ਕਹਿੰਦੇ ਵਧੀਆ ਵਾ, ਪਰ ਇੱਥੇ ਆਪਾਂ ਨਹੀਂ ਕਰ ਸਕਦੇ।
ਬਿਲਕੁਲ।
ਅੱਜ ਕਿੰਨੇ ਜਿਹੜੇ ਭਾਰਤੀ ਜਿਹੜੇ ਆਏ ਸੀ, ਕਿੰਨਿਆਂ ਦੇ ਪੈਸੇ ਡੁੱਬ ਗਏ। ਕਈ ਕਹਿੰਦੇ ਅਸੀਂ ਕਰਜ਼ਾ ਚੁੱਕਿਆ, ਇਹਦੀ ਭੈਣ ਦੀ ਕਹਿੰਦੇ ਮੈਰਿਜ ਵੀ ਸੀ ਪਰ ਉਹ ਵੀ ਵਿਚਾਰੀ ਰੁਕ ਗਈ, ਬੜਾ ਕੁਝ ਹੋ ਗਿਆ ਹਨਾ।
ਹੂੰ
ਤਾਂ ਇੰਨੇ ਇੰਨੇ ਪੈਸੇ ਲਾ ਕੇ ਜਿਹੜਾ ਵਾ ਉਹ ਆ ਕੇ ਬਾਹਰੋਂ ਮਿੱਟੀ ਹੋ ਗਏ। ਏਜੰਟ ਕਹਿੰਦਾ ਮੈਂ ਤੁਹਾਨੂੰ ਇੱਕ ਨੰਬਰ ਰਾਹੀਂ ਭੇਜੂੰਗਾ, ਪਰ ਡੋਂਕੀ ਲਾ ਕੇ ਭੇਜਤਾ, ਛੱਪੜਾਂ ਤੱਕ ਦੇ ਪਾਣੀ ਪੀਤੇ, ਇਸ ਪੱਖੋਂ ਕੀਤਾ। ਤਾਂ ਕਿਹਦੇ ਦੇ ਕੀ ਕਰਾਂਗੇ ਆਪਾਂ?
ਇਸ ਹਿਸਾਬ ਨਾਲ ਤੇ ਨਹੀਂ ਨਹੀਂ ਮੈਂ ਕਦੀ ਮੈਂ ਅਸਲ ਜਿਹੜਾ ਕੰਮ ਕਰਦਾ ਟਾਇਲ ਦਾ, ਮੈਨੂੰ ਕਈਆਂ ਨੇ ਕਿਹਾ ਵੀ ਬਾਹਰ ਚੱਲ ਜਾ, ਬੜਾ ਕੰਮ ਹੈ।
ਤੁਹਾਡਾ ਕੀਤਾ ਦਿਲ ਕਦੀ ਬਾਹਰ ਜਾਂਦਾ? ਅੱਛਾ, ਮੈਂ ਨਹੀਂ ਜਾਣਾ। ਪੰਪ ਦੇਣ ਵਾਲੇ ਬੜੇ ਹੁੰਦੇ।
ਬੜੇ ਨੇ ਕਿ ਨਹੀਂ, ਆਪਣਾ ਸਿੱਧਾ ਕਲੀਅਰ ਸੀ ਮੈਂ ਕਿ ਮੈਂ ਇੱਧਰ ਹੀ ਆਉਣਾ।
ਹੂੰ ਹੂੰ ਨਹੀਂ, ਪੰਪ ਕਹਿੰਦੇ ਬੜੀ ਮਾੜੀ ਚੀਜ਼ ਹੁੰਦੀ। ਪੰਪ ਦੇ ਕੇ ਨਾ ਕਹਿੰਦੇ ਮਿਰਜੇ ਨੂੰ ਪੰਪ ਨੇ ਮਰਾਇਆ ਸੀ ਹਨਾ।
ਸਭ ਤੋਂ ਆਹੋ
ਮਤਲਬ ਪੰਪ ਦੇਣ ਵਾਲੇ ਬੜੇ ਹੁੰਦੇ ਆ, ਉਹ ਕਰ ਦਿੰਦੇ, ਇਹ ਕਰ ਦਿੰਦੇ ਆ ਜੀ, ਉੱਧਰ ਚੱਲ ਜਾ ਨਾ।
ਅਸਲ 'ਚ ਪਰਮਾਤਮਾ ਨੇ ਸਾਨੂੰ ਚੀਜ਼ ਦਿੱਤੀ ਹੈ ਦਿਮਾਗ ਸੋਚਣ ਵਾਸਤੇ, ਕੀ ਚੰਗਾ ਕੀ ਮਾੜਾ।
ਪਰਿਵਾਰ 'ਚ ਹੋਰ ਕੌਣ ਕੌਣ?
ਕਈ ਬੜੇ ਪੰਪ ਪੰਪ ਚੱਲਦੇ, ਠੀਕ ਹੈ ਜੀ, ਪਰ ਆਪਾਂ ਨਹੀਂ।
ਹੂੰ ਹੂੰ ਪਰਿਵਾਰ 'ਚ ਕੌਣ ਕੌਣ ਆ ਹੋਰ, ਮਤਲਬ ਕੌਣ ਤੁਹਾਡੀ ਫੈਮਿਲੀ 'ਚ ਕੌਣ ਕੌਣ ਆ?
ਫੈਮਿਲੀ 'ਚ ਮੰਮਾ ਪਾਪਾ, ਠੀਕ ਹੈ ਜੀ, ਵੱਡਾ ਭਰਾ, ਉਹਨਾਂ ਦੀ ਫੈਮਿਲੀ।
ਹੂੰ ਤਾਂ ਬਾਕੀ ਬਾਕੀਆਂ ਨੂੰ ਬਾਕੀ ਵੀ ਗਾਇਕੀ ਦਾ ਸ਼ੌਂਕ ਰੱਖਦੇ ਪਰਿਵਾਰ ਦੇ ਜੀ, ਜਿੱਦਾਂ ਬ੍ਰਦਰ ਸਿਸਟਰ?
ਹਾਂਜੀ ਹਾਂਜੀ। ਨਹੀਂ, ਬਾਕੀ ਨਹੀਂ ਰੱਖਦੇ ਸ਼ੌਂਕ।
ਅੱਛਾ,
ਹਾਂਜੀ, ਬਾਕੀ ਸੁਣਦੇ ਆ, ਸੁਣਨਾ ਸਭ ਨੂੰ ਪਸੰਦ ਹੈ, ਲੇਕਿਨ ਇਹ ਮੈਂ ਕਹਿ ਸਕਦਾ ਕਿ ਮੇਰੀ ਮੇਰੇ ਹਿੱਸੇ ਆਇਆ।
ਕਦੀ ਕਿ ਰਿਸ਼ਤੇਦਾਰ ਨੇ ਨਹੀਂ ਕਿਹਾ ਯਾਰ ਮੇਰੇ ਜਾਗਰਣ ਆ ਜਾਂ ਮੇਰੇ ਕੋਈ ਸ਼ੋਅ ਆ ਤੇ ਸਾਜਨ ਪੈਸੇ ਘੱਟ ਲੈ ਲਾ ਜਾਂ ਪੈਸੇ ਨਾ ਲੈ, ਸਾਜਨ ਉੱਥੇ ਫ੍ਰੀ ਜਾਗਰਣ ਕਰ ਜਾ ਯਾਰ?
ਨਹੀਂ, ਫ੍ਰੀ ਨਹੀਂ ਕਿਸੇ ਨੇ ਕਿਹਾ, ਪੈਸੇ ਘੱਟ ਲੈ ਲੈ ਹੀ ਕਿਹਾ।
ਅੱਛਾ, ਪਰ ਆਹੋ ਨਹੀਂ, ਪਰ ਉਹਨਾਂ ਕੁ ਕਮਾਉਣਾ ਵੀ ਉੱਥੋਂ ਆ, ਖਾਣਾ ਵੀ ਉੱਥੋਂ ਆ।
ਹਾਂਜੀ ਹਾਂਜੀ, ਚਲੋ ਇੰਨਾ ਕੁ ਤਾਂ ਚੱਲਦਾ ਹੀ ਹੈ ਇਸ ਤਰ੍ਹਾਂ।
ਤਾਂ ਹੋਇਆ ਕਦੀ ਕਈ ਵਾਰੀ ਸ਼ੋਅ ਹੀ ਨਾ ਆਇਆ ਹੋਵੇ, ਕਈ ਮਹੀਨੇ ਨਿਕਲ ਗਏ ਹੋਣ, ਕੋਈ ਸ਼ੋਅ ਹੀ ਨਾ ਮਿਲਿਆ ਹੋਵੇ,
ਹੋਇਆ ਕਾਫੀ ਚਿਰ ਪਹਿਲਾਂ ਹੋਇਆ ਸੀ।
ਤਾਂ ਫਿਰ ਉਦੋਂ ਦਿਮਾਗ 'ਚ ਕੀ ਸੀ?
ਤੁਹਾਨੂੰ ਮੈਂ ਪਹਿਲੇ ਵੀ ਦੱਸਿਆ ਵੀ ਮੇਰੇ ਕੋਲ ਹੌਸਲਾ ਬੜਾ ਹੈ। ਮੇਰੇ ਕੋਲ ਹੌਸਲਾ ਤਾਂ ਸੀਗਾ ਕਿ ਮੇਰੇ ਕੋਲ ਆਪਸ਼ਨ ਹੈਗੀ ਸੀ ਕਮਾਈ ਦੀ,
ਹੂੰ ਹੂੰ ਸਾਧਨ ਰੱਖਿਆ ਸੀ।
ਇਨਕਮ ਦੀ ਆਪਸ਼ਨ ਸੀ ਮੇਰੇ ਕੋਲ। ਜੇ ਨਹੀਂ ਆ ਰਿਹਾ ਸ਼ੋਅ, ਕੋਈ ਮਿਹਨਤ ਕਰਦੇ ਜਾ ਰਹੇ ਹਾਂ, ਇਨਕਮ ਸਾਡੇ ਕੋਲ ਆ ਰਹੀ ਹੈ।
ਪਰ ਕਹਿੰਦੇ ਸ਼ੌਂਕ ਹੀ ਜਿਹੜਾ ਵਾ ਉਹ ਕਾਰਜ ਬਣ ਜਾਣਾ, ਕਿੱਤਾ ਬਣ ਜਾ। ਸ਼ੌਂਕ ਜਿਹੜਾ ਤੁਹਾਨੂੰ ਹੈਗਾ ਸੀ ਉਹ ਤੁਹਾਨੂੰ ਰੋਜੀ ਰੋਟੀ ਬਣ ਜਾਣਾ, ਇਹ ਬੜਾ ਘੱਟ ਹੁੰਦਾ ਆ। ਕਈ ਜਿਹੜਾ ਸ਼ੌਂਕ ਤੇ ਨਿਰਭਰ ਹੁੰਦੇ ਆ ਤਾਂ ਫਿਰ ਪਰਿਵਾਰ ਦੇ ਵਿੱਚ ਹਾਲਾਤ ਬੜੇ ਖਰਾਬ ਪੈਦਾ ਹੋ ਜਾਂਦੇ ਆ, ਕਿਉਂਕਿ ਜ਼ਿੰਮੇਵਾਰੀਆਂ ਨੇ।
ਹਾਂਜੀ ਹਾਂਜੀ,
ਤੁਹਾਡੀਆਂ ਅੱਖਾਂ ਦੱਸਦੀਆਂ ਵੀ ਜ਼ਿੰਮੇਵਾਰ ਜੀ ਹੋ।
ਬਿਲਕੁਲ।
ਤੇ ਫਿਰ ਕਿੱਦਾਂ ਕਰ ਲੋਗੇ ਮੈਨੇਜ?
ਇਹ ਕਰੀ ਜਾਂਦੇ ਆ ਬਸ, ਹੋਈ ਜਾਂਦਾ, ਚੱਲ ਲੱਗੇ ਦੇ ਆ ਬਸ।
ਲੱਗੇ ਕਰੋਗੇ ਅੱਗੇ ਵੀ ਟਰੈਕ ਕੁਝ ਅੱਗੇ?
ਹਾਂਜੀ ਹਾਂਜੀ ਹਾਂਜੀ
ਅੱਛਾ, ਕੁਝ ਅੱਗੇ ਟਰੈਕ ਜਿਹੜੇ ਦਰਸ਼ਕਾਂ ਨੂੰ ਆ ਉਹ ਦੇਖਣ ਨੂੰ ਮਿਲਣਗੇ ਗੀਤ?
ਹਾਂਜੀ ਹਾਂਜੀ ਅੱਗੇ ਆਪਾਂ ਕਰ ਰਹੇ ਹਾਂ ਜੀ। ਪਹਿਲਾਂ ਤਾਂ ਆਪਾਂ ਕਰਾਂਗੇ ਆਪਣੇ ਅਚਲੇਸ਼ਵਰ ਧਾਮ, ਸਾਡੇ ਬਟਾਲਾ 'ਚ ਹੈਗਾ ਜੀ, ਬਹੁਤ ਪੁਰਾਣਾ ਧਾਮ ਹੈ ਜੀ, ਉਹਦਾ ਇਤਿਹਾਸ ਦੱਸਣ ਲੱਗੇ ਤਾਂ ਬਹੁਤ ਟਾਈਮ ਲੱਗ ਜਾਣਾ।
ਹੂੰ ਹਾਂ, ਬਹੁਤ ਵੱਡੀ ਗੱਲ
ਠੀਕ ਹੈ ਜੀ, ਅਤੇ ਉੱਥੇ ਸ਼ੂਟ ਕਰਾਂਗੇ ਭੋਲੇ ਸ਼ੰਕਰ ਜੀ ਦਾ ਭਜਨ, ਉਹ ਵੀ ਰਾਜੂ ਭਾਜੀ ਨੇ ਲਿਖੀ।
ਰਾਜੂ ਹਰੀਪੁਰੀਆ ਜੀ ਨੇ ਜੀ।
ਹਾਂਜੀ, ਉਹਨਾਂ ਨੇ ਲਿਖਣਾ ਭਜਨ।
ਅੱਛਾ, ਅੰਤ ਜਾਂਦੇ ਜਾਂਦੇ ਹੋਏ ਸਾਜਨ ਜੀ, ਦੇਖੋ ਤੁਸੀਂ ਵੀ ਬਹੁਤ ਪੈਂਡਾ ਹੰਡਾਇਆ ਹੈ ਕਿ ਤੇ ਦੋ ਜਣੇ ਬੈਠੇ ਹੋਣ ਭਾਵੇਂ ਦੋ ਹਜ਼ਾਰ ਲੋਕਾਂ ਨੂੰ ਬੈਠ ਬਿਠਾਉਣਾ, ਜਿਹੜਾ ਬੰਨ ਕੇ ਬਿਠਾਉਣਾ ਬੜੀ ਵੱਡੀ ਗੱਲ ਹੁੰਦੀ ਹੈ ਆਪਣਾ।
ਬਿਲਕੁਲ ਜੀ ਬਿਲਕੁਲ।
ਤੁਸੀਂ ਅੰਤ ਸਾਡੇ ਦਰਸ਼ਕ ਜਿਹੜੇ ਨੇ, ਵਿਊਅਰ ਜਿਹੜੇ ਨੇ, ਕੋਈ ਮੈਸੇਜ, ਕੋਈ ਸੁਨੇਹਾ ਕੀ ਦੇਣਾ ਚਾਹੋਗੇ?
ਮੈਂ ਇਹੀ ਦੇਣਾ ਚਾਹਾਂਗਾ ਕਿ ਅੱਛਾ ਗਾਓ ਅਤੇ ਇਸ ਤਰ੍ਹਾਂ ਦਾ ਗਾਓ, ਐਡੇ ਵਧੀਆ ਪਰਫੋਰਮਰ ਬਣੋ ਕਿ ਸਾਹਮਣੇ ਬੈਠਾ ਸੁਣਨ ਵਾਲਾ ਦਿਲ 'ਚੋਂ ਨਿਕਲੇ ਅਤੇ ਦਿਲ 'ਚ ਹੀ ਵੱਜੇ।
ਹੂੰ
ਉਹ ਬੈਠਣ 'ਤੇ ਮਜਬੂਰ, ਸਾਡੀ ਗੱਲ ਸੁਣਨ 'ਤੇ ਮਜਬੂਰ ਹੈ ਜੀ, ਵੀ ਨਹੀਂ ਕੋਈ ਬੰਦਾ ਗੱਲ ਕਹਿ ਰਿਹਾ ਜਾਂ ਕੋਈ ਸੁਰ ਲਾ ਰਿਹਾ ਜਾਂ ਕੋਈ ਐਸੀ ਗੱਲ ਕਰ ਰਿਹਾ ਤੇ ਅੱਛਾ ਗਾਓ।
ਹੂੰ ਇਹ ਮੰਨ ਲਓ ਫਿਰ ਸਿੰਗਿੰਗ ਦੇ ਵਿੱਚ ਨਾ ਆਉਂਦੇ ਤੇ ਫਿਰ ਸਾਜਨ ਬਾਵਾ ਫਿਰ ਅੱਜ ਕੀ ਕਰਦਾ ਹੁੰਦਾ? ਆਪਣਾ ਕਿੱਤਾ ਹੀ ਕਰਦਾ ਹੁੰਦਾ।
ਹਾਂਜੀ, ਪਰ ਇੱਦਾਂ ਪਤਾ ਕੀ ਗੱਲ, ਮੈਂ ਸ਼ੁਰੂ ਤੋਂ ਬਚਪਨ ਤੋਂ ਸੋਚ ਲਿਆ ਕਿ ਆਉਣਾ ਅਤੇ ਆਹੀ ਪ੍ਰੋਫੈਸ਼ਨ 'ਚ ਆਉਣਾ ਸਿੰਗਿੰਗ 'ਚ, ਕਿਉਂਕਿ ਜੋ ਅੰਦਰ ਉਹੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਹੂੰ ਹੂੰ ਅੱਛਾ, ਇੱਕ ਚੀਜ਼ ਹੁੰਦੀ ਆ, ਬੜੇ ਲੋਕ ਸਾਡੇ ਨਾਲ ਸਟਰਗਲ ਕਰਦੇ ਆ, ਬੜੇ ਮਿਹਨਤੀ ਨੇ, ਬਹੁਤ ਸਟਰਗਲ ਕਰ ਵੀ ਰਹੇ ਆ, ਉਹ ਕੋਈ ਕਿਤੇ ਫੀਲਡ 'ਚ ਕਰ ਰਹੇ ਆ, ਪਰ ਕਿਤੇ ਨਾ ਕਿਤੇ ਪਰਮਾਤਮਾ ਜਿਹੜਾ ਵਾ ਉਹ ਕੁਛ ਹੋਰ ਹੀ ਲਿਖ ਕੇ ਬੈਠਾ ਹੁੰਦਾ, ਜਾਂ ਉਹਨਾਂ ਦੀ ਮਿਹਨਤ ਵੀ ਕਰ ਰਹੇ ਨੇ, ਫਿਰ ਉਹ ਛੱਡ ਜਾਂਦੇ ਨੇ, ਸੋਚਦੇ ਵੀ ਨਹੀਂ ਬਣਨਾ ਸਾਡਾ ਕੁਛ ਇਸ ਫੀਲਡ ਦੇ ਵਿੱਚ। ਬੜੇ ਲੋਕ ਦੇਖੇ ਨੇ ਹਨਾ, ਛੱਡ ਜਾਂਦੇ ਨੇ ਕਿੱਤਾ ਆਪਣਾ ਹਨਾ, ਪਰ ਆਪਣੇ ਆਪ ਨੂੰ ਮੋਟੀਵੇਟ ਰੱਖਣਾ, ਚੜ੍ਹਦੀ ਕਲਾ ਦੇ ਵਿੱਚ ਰਚਕਾਂ ਹਨਾ, ਇਹ ਬੜੀ ਵੱਡੀ ਗੱਲ ਹੁੰਦੀ ਆ ਆਪਣਾ। ਤਾਂ ਜੇ ਕਿਤੇ ਨਾ ਕਿਤੇ ਕੋਈ ਆਇਆ ਸਫ਼ਰ ਇਹੋ ਜਿਹਾ, ਕਿਤੇ ਡਿੱਗ ਪਏ ਹੋ ਆਪਣਾ ਵੀ ਨਹੀਂ ਛੱਡਦੀ ਇਹ ਲਾਈਨ ਨੂੰ?
ਕਦੀ ਨਹੀਂ ਆਇਆ, ਕਦੀ ਆਇਆ।
ਅੱਛਾ, ਮੋਟੀਵੇਟ ਫੁੱਲ, ਪੂਰੀ ਐਨਰਜੀ ਹੈ।
ਬਿਲਕੁਲ ਬਿਲਕੁਲ ਜੀ, ਸ਼ੁਰੂ ਤੋਂ ਹੀ। ਬਿਲਕੁਲ ਜੀ। ਉਹ
ਤਾਂ ਜਿਹੜੇ ਟੁੱਟ ਜਾਂਦੇ ਨੇ ਫਿਰ ਉਹਨਾਂ ਨੂੰ ਕੀ ਕਹੋਗੇ? ਜਿਹੜੇ
ਉਹਨਾਂ ਨੂੰ ਇੱਕ ਮੈਸੇਜ ਹੈ ਕਿ ਜਿਹੜੀ ਵੀ ਫੀਲਡ 'ਚ ਤੁਸੀਂ ਆਉਂਦੇ ਹੋ, ਮੰਨ ਲਓ ਗਾਇਕੀ 'ਚ ਆਉਂਦੇ ਹੋ, ਠੀਕ ਹੈ ਜੀ, ਜਿਹਦਾ ਆਪਾਂ ਘਰੋਂ ਗਰੀਬ ਹੈ, ਘਰੋਂ ਮਤਲਬ ਉਸ ਤੋਂ ਠੀਕ ਹੈ, ਫਿਰ ਇੱਕ ਨਾਲ ਕੋਈ ਕੰਮ ਰੱਖੋ ਜਿਹਦੇ ਨਾਲ ਤੁਹਾਨੂੰ ਇਹ ਹੈ ਕਿ ਮਹਿਸੂਸ ਨਾ ਹੋਵੇ ਵੀ ਅਸੀਂ ਵੀ ਇਹ ਕੰਮ ਨਹੀਂ ਕਰ ਪਾ ਰਹੇ, ਕਿਉਂਕਿ ਕਿਸੇ ਟਾਈਮ ਘਰ ਵੀ ਚਲਾਉਣੇ ਆ, ਠੀਕ ਹੈ ਜੀ, ਅਤੇ ਆਪਣੀ ਸਫ਼ਰ ਵੀ ਚਾਲੂ ਰੱਖਣਾ ਗਾਇਕੀ ਦਾ।
ਹੂੰ ਹੂੰ
ਇਸ ਕਰਕੇ ਨਾਲ ਕੰਮ ਕਰੋ, ਹਿੰਮਤ ਰੱਖੋ, ਰਿਆਜ਼ ਕਰੋ ਅਤੇ ਸਭ ਕੁਛ ਸਹੀ।
ਹੂੰ ਮਤਲਬ ਛੱਡਣਾ ਨਹੀਂ ਚਾਹੀਦਾ।
ਹਾਂਜੀ ਹਾਂਜੀ।
ਕਾਫੀ ਲੋਕ ਟੁੱਟ ਚੁੱਕੇ ਨੇ, ਕਾਫੀ ਮੇਲ ਫੀਮੇਲ ਬੱਚੇ ਆ ਹਨਾ, ਕਾਫੀ ਛੱਡ ਦਿੰਦੇ ਨੇ ਆਪਣਾ, ਕਿਸੇ ਵੀ ਫੀਲਡ 'ਚ ਹੋਵੇ, ਕਹਿੰਦੇ ਨਹੀਂ ਬਣਦੀ ਨਹੀਂ ਗੱਲ।
ਕਈ ਕਈ ਤਾਂ ਕੰਪੀਟੀਸ਼ਨ ਵੇਖ ਕੇ ਛੱਡ ਦਿੰਦੇ ਵੀ ਹਾਂਜੀ ਬੜੇ ਸਿੰਗਰ ਨੇ, ਕੰਪੀਟੀਸ਼ਨ ਬੜਾ ਹੈ। ਕਿਸੇ ਇਨਸਾਨ ਦਾ ਕੰਪੀਟੀਸ਼ਨ ਕਿਸੇ ਨਾਲ ਨਹੀਂ ਹੈਗਾ, ਸਭ ਤੋਂ ਵੱਡਾ ਕੰਪੀਟੀਸ਼ਨ ਆਪਣੇ ਨਾਲ ਹੀ ਹੈ।
ਹੂੰ ਹੂੰ
ਆਪਣੇ ਆਪ ਨੂੰ ਹਰਾਓ ਤਾਂ ਸਭ ਓਕੇ ਰਿਪੋਰਟ।
ਅੱਛਾ, ਇੱਕ ਗੀਤ ਹੋਰ ਸੁਣ ਲਈਏ ਆਪਣਾ, ਦਰਸ਼ਕ ਜਿਹੜਾ ਆਪਣਾ ਫਿਰ ਕਹਿਣ ਵੀ ਵਾਕਿਆ ਹੀ ਜਿਹੜਾ ਵਾ ਸਾਨੂੰ ਉਹਨਾਂ ਦੀ ਯਾਦ ਜਾਂ ਉਹਨਾਂ ਦਾ ਭੁਲੇਖਾ ਜਿਹੜਾ ਜ਼ਰੂਰ ਪੈਂਦਾ। ਇੱਕ ਗੀਤ ਉਹਨਾਂ ਦਰਸ਼ਕਾਂ ਦੇ ਵਾਸਤੇ।
ਠੀਕ ਹੈ ਜੀ, ਬਿਲਕੁਲ। ਹੁਣ ਆਪਾਂ ਗੀਤ ਸੁਣਾਉਂਦੇ ਹਾਂ ਮਾਸ਼ਾ ਅਲੀ ਸਾਹਿਬ ਦਾ।
ਹੂੰ
ਹੂੰ ਸਾਨੂੰ ਪਤਾ ਸੀ ਤੈਨੂੰ ਚੰਗੇ ਲੱਗਦੇ ਨਹੀਂ, ਸਾਡੇ ਆਉਂਦੇ ਨਾ ਖਿਆਲ ਤੈਨੂੰ ਲੱਗਦੇ ਨਹੀਂ। ਫਿਰ ਲੱਭੇਗਾ ਲੋਕਾਂ ਨੂੰ ਸਾਡਾ ਹੋ ਕੇ ਦੱਸੇਗਾ, ਹਾਂ ਅਸੀਂ ਕਿੰਨਾ ਤੈਨੂੰ ਚਾਹਿਆ ਵੇ ਰੋ ਰੋ ਕੇ ਦੱਸੇਗਾ, ਅਸੀਂ ਕਿੰਨਾ ਤੈਨੂੰ ਚਾਹਿਆ ਵੇ ਰੋ ਰੋ ਕੇ ਦੱਸੇਗਾ, ਵੇ ਰੋ ਰੋ ਕੇ ਦੱਸੇਗਾ, ਵੇ ਰੋ ਰੋ ਕੇ ਦੱਸੇਗਾ। ਤੇਰੀ ਮਾਫੀਆਂ ਦਾ ਮੇਰੇ ਤੇ ਅਸਰ ਹੋਣਾ ਨਹੀਂ, ਸ਼ਾਹ ਅਲੀ ਤੇਰਾ ਮੇਰਾ ਏ ਵਸਰ ਹੋਣਾ ਨਹੀਂ, ਸ਼ਾਹ ਅਲੀ ਤੇਰਾ ਮੇਰਾ ਏ ਵਸਰ ਹੋਣਾ ਨਹੀਂ। ਫਿਰ ਫੋਟੋਆਂ ਚੁੰਮੇਗਾ ਟੋ ਟੋ ਕੇ ਦੱਸੇਗਾ, ਹਾਂ ਅਸੀਂ ਕਿੰਨਾ ਤੈਨੂੰ ਚਾਹਿਆ ਵੇ ਰੋ ਰੋ ਕੇ ਦੱਸੇਗਾ, ਅਸੀਂ ਕਿੰਨਾ ਤੈਨੂੰ ਚਾਹਿਆ ਵੇ ਰੋ ਰੋ ਕੇ ਦੱਸੇਗਾ, ਵੇ ਰੋ ਰੋ ਕੇ ਦੱਸੇਗਾ, ਵੇ ਰੋ ਰੋ ਕੇ ਦੱਸੇਗਾ।
ਹੂੰ ਅੱਛਾ, ਤੁਹਾਡੇ ਪਿਤਾ ਜੀ ਜਿਹੜਾ ਤੁਸੀਂ ਦੱਸਿਆ ਵੀ ਉਹ ਸੰਗੀਤ ਨਾਲ ਬੜਾ ਸੰਬੰਧ ਰੱਖਦੇ ਸੀ, ਉਹ ਗਾਉਂਦੇ ਵੀ ਬੜਾ ਸੋਹਣਾ ਸੀ, ਫਿਰ ਉੱਥੋਂ ਹੀ ਸ਼ਾਇਦ ਕਿਤੇ ਨਾ ਕਿਤੇ ਤੁਹਾਨੂੰ ਵੀ ਜਿਹੜਾ ਵਾ ਹਨਾ ਇਹ ਕਹਿ ਸਕਦੇ ਵੀ ਖੂਨ ਦੇ ਵਿੱਚ ਗੁੜਤੀ ਜਿਹੜੀ ਉਹ ਮਿਲ ਗਈ।
ਜੀ ਜੀ ਜੀ
ਤਾਂ ਕਿਤੇ ਪਿਤਾ ਜੀ ਨੇ ਕੋਲ ਆਵਾਜ਼ ਮਾਰ ਕੇ ਕਿਹਾ ਹੋਵੇ ਵੀ ਪੁੱਤ ਮੇਰਾ ਸੁਪਨਾ ਜਿਹੜਾ ਵਾ ਸਾਜਨ ਤੂੰ ਖੁਦ ਪੂਰਾ ਕਰ ਸਕਦਾ ਆ, ਮੈਨੂੰ ਤੇਰੇ ਤੋਂ ਬੜੀ ਆਸ ਆ, ਬੜੀ ਉਮੀਦ ਹੈਗੀ ਆ ਵੀ ਆਹ ਜਿਹੜਾ ਮੈਨੂੰ ਜਿਹੜਾ ਵਾ ਤੂੰ ਦਿਖਾਏਂਗਾ, ਅੱਜ ਮੈਂ ਚਾਹੁੰਦਾ ਵਾਂ ਵੀ ਮੇਰਾ ਪੁੱਤ ਇੱਕ ਨਾਮਵਰ ਪਛਾਣ ਹੋਵੇ ਹਨਾ, ਜਦ ਵੀ ਦੁਨੀਆ ਤੇ ਕੋਈ ਗੱਲ ਚੱਲੇ ਤੇ ਮੈਂ ਕਹਿ ਸਕਾਂ ਵੀ ਹਾਂ ਉਹ ਮੇਰਾ ਪੁੱਤ ਆ।
ਬਿਲਕੁਲ ਜੀ, ਪ੍ਰਾਊਡ ਫੀਲ ਕਰਨੀ।
ਪ੍ਰਾਊਡ ਫੀਲ ਕਦੀਆਂ ਕੀਤੀ ਤੇ ਡੈਡੀ ਨੇ ਕੀਤੀਆਂ ਕਦੀ ਗੱਲਾਂ ਇੱਦਾਂ ਦੀਆਂ?
ਹਾਂਜੀ ਹਾਂਜੀ, ਬੜੀ ਗੱਲ।
ਅੱਛਾ ਹੈ ਉਹਨਾਂ ਨੂੰ।
ਡੈਡੀ ਮਤਲਬ ਫਾਦਰ ਸਾਹਿਬ ਬੜੇ, ਆਪਾਂ ਉੱਧਰ ਨਾ ਯਾਰ ਦੋਸਤਾਂ ਵਾਂਗੂ ਜ਼ਿਆਦਾ ਉਹ ਨਹੀਂ।
ਹਾਂ ਇਹ ਸਵਾਲ ਵੀ ਆ, ਜਦੋਂ ਪਿਓ ਦੀ ਜੁੱਤੀ ਪੁੱਤ ਨੂੰ ਆ ਜਾਏ ਨਾ ਤਾਂ ਫਿਰ ਉਹ ਯਾਰ ਬਣ ਜਾਂਦੇ ਆ, ਫਿਰ ਉਹ ਸੱਜਣ ਬਣ ਜਾਂਦੇ ਆ।
ਹਾਂਜੀ ਹਾਂਜੀ। ਇੱਕ ਗਾਣਾ ਵੀ ਆਇਆ ਸੀਗਾ ਕਿ ਕੋਈ ਚੀਜ਼ ਨਹੀਂ ਵੱਡੀ ਪਿਓ ਪੁੱਤ ਦੀ ਯਾਰੀ ਤੋਂ।
ਹੂੰ ਹੂੰ ਉਹੀ ਉਹੀ ਨਾ ਤੇ ਤੇ ਵਧੀਆ ਵੈਸੇ ਪਿਓ ਪੁੱਤ ਨਾਲ ਜੇ ਯਾਰੀ ਰੱਖੋਗੇ ਨਾ, ਮੈਂ ਅੱਜ ਸਾਰਿਆਂ ਨੂੰ ਕਹਿ ਰਿਹਾ ਤਾਂ ਤੁਸੀਂ ਸ਼ਾਇਦ ਕੋਈ ਗਲਤੀ ਕਰਨ ਤੋਂ ਪਹਿਲਾਂ ਆਪਣੇ ਯਾਰ ਨਾਲ ਸਲਾਹ ਕਰ ਲੋਗੇ ਤੇ ਸ਼ਾਇਦ ਤੁਸੀਂ ਉਹ ਗਲਤੀ ਜਿਹੜੀ ਆ ਨਾ ਕਰੋਗੇ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਅਸੀਂ ਕਈ ਵਾਰੀ ਮਾਤਾ ਪਿਤਾ ਤੋਂ ਨਾ ਉਹ ਗੱਲ ਜਿਹੜੀ ਲੁਕਾ ਲੈ ਲੁਕੋ ਲੈਂਦੇ ਹਾਂ, ਸ਼ਾਇਦ ਉਹ ਆਪਾਂ ਗਲਤੀ ਕਰ ਰਹੇ ਹੁੰਦੇ ਹਾਂ ਤੇ
ਹਾਂਜੀ, ਬੜਾ ਸੋਹਣਾ ਗਾਣਾ। ਹਾਂਜੀ ਹਾਂਜੀ, ਬਿਲਕੁਲ ਜੀ। ਲੁਕੋ ਲੈਂਦੇ ਹਾਂ। ਫਿਰ ਇੱਕ ਝੂਠ ਬੋਲਦਾ, ਉਹਨੂੰ ਲੁਕਾਉਣ ਵਾਸਤੇ ਅਸੀਂ ਸੌ ਝੂਠ ਬੋਲਦੇ ਹਾਂ, ਫਸ ਜਾਂਦੇ ਹਾਂ।
ਤੇ ਫਿਰ ਉਹ ਅਸੀਂ ਫਸ ਜਾਂਦੇ ਹਾਂ। ਤੇ ਜੇ ਅੱਜ ਮਾਤਾ ਪਿਤਾ ਨਾਲ ਆਪਾਂ ਗੱਲ ਵਧੀਆ ਕਰੀਏ ਵੀ ਹਾਂ ਠੀਕ ਆ, ਤਾਂ ਸ਼ਾਇਦ ਆਪਾਂ ਵੱਡਾ ਗੁਨਾਹ ਕਰਨ ਤੋਂ ਬਚ ਸਕਦੇ ਹਾਂ, ਹਨਾ, ਬਚ ਸਕਦੇ ਆਪਣਾ।
ਬਚ ਸਕਦੇ ਹਾਂ, ਬਿਲਕੁਲ ਜੀ ਬਿਲਕੁਲ।
ਚਲੋ ਪਰਮਾਤਮਾ ਬਾਬਾ ਦੀਪ ਸਿੰਘ ਜੀ ਸੱਚੇ ਪਾਤਸ਼ਾਹ ਕਿਰਪਾ ਕਰਨ ਵੀ ਤੁਸੀਂ ਆਉਣ ਵਾਲੇ ਬੜੇ ਉੱਚੇ ਮੁਕਾਮ ਤੇ ਜਾਓ। ਤੁਸੀਂ ਬਹੁਤ ਆਪਣੇ ਆਪ ਨੂੰ ਸੰਭਾਲ ਕੇ ਚੜ੍ਹਦੀ ਕਲਾ 'ਚ ਰੱਖਿਆ ਵੀ ਮੈਂ ਇਸੇ ਇੰਡਸਟਰੀ ਦੇ ਵਿੱਚ ਆਪਣੀ ਪਛਾਣ ਬਣਾਉਣੀ ਤੋਂ ਵੀ ਵੱਖਰੀ ਪਛਾਣ ਬਣਾਉਣੀ ਆ।
ਚਲੋ ਹਾਂਜੀ,
ਸਾਡੀ ਸਾਰੀ ਸਮੂਹ ਜਿਹੜੀ ਟੀਮ ਆ ਤੁਹਾਨੂੰ ਬੈਸਟ ਵਿਸ਼ਿਸ ਕਹਿੰਦੀ ਆ, ਆਉਣ ਵਾਲਾ ਸਮਾਂ ਜਿਹੜਾ ਬਹੁਤ ਵਧੀਆ ਲੈ ਕੇ ਆਵੇ।
thank you.
ਤੁਸੀਂ ਕੀਮਤੀ ਸਮਾਂ ਕੱਢ ਕੇ ਆਏ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ।
ਸੋ ਇਹ ਸੀ ਇੱਕ ਚੰਦ ਮਿੰਟਾਂ ਦੀ ਗੱਲਬਾਤ ਜਿਹੜੀ ਅਸੀਂ ਬੜੀ ਮਿਹਨਤੀ ਬੜੇ ਮਿੱਠੇ ਸੁਭਾਅ ਦੇ ਮਾਲਕ ਜਿੰਨਾ ਇਹ ਵੀਰ ਹੈਗਾ ਆ, ਉਹ ਤੋਂ ਮਿੱਠੀ ਜਿਹੜੀ ਵਾਕਿਆ ਗਾਇਕੀ ਸੀ। ਤਾਂ ਗਾਇਕੀ ਇਹ ਨਹੀਂ ਵੀ ਵਾਕਿਆ ਟੁੱਚ ਲਾ ਲਏ ਜਾਂ ਤਿਣਕੇ ਲਾ ਲਏ ਜਾਂ ਵਾਕਿਆ ਐਵੇਂ ਤਾਂ ਐਵੇਂ ਸਿੱਖ ਲਈ, ਗਾਇਕੀ ਵਾਕਿਆ ਸੁਰਾਂ ਦੇ ਗਿਆਨ ਨਾਲ ਜਿਹੜਾ ਉਹ ਸਿੱਖੀ ਜਾ ਰਹੀ ਹੈ। ਰਿਆਜ਼ ਜਿਹੜਾ ਅੱਜ ਵੀ ਤਿੰਨ ਤਿੰਨ ਚਾਰ ਚਾਰ ਘੰਟੇ ਕੀਤਾ ਜਾ ਰਿਹਾ ਤੇ ਫਿਰ ਸਿੱਖੀ ਜਾ ਰਹੀ ਹੈ। ਜਿੱਥੇ ਵੀਰ ਜਿਹੜਾ ਆਪਣੇ ਸ਼ੋਅ ਲਾਉਂਦਾ, ਜਾਗਰਣ ਲਾਉਂਦਾ, ਤੇ ਉੱਥੇ ਹੀ ਤੁਸੀਂ ਦੱਸਿਆ ਕਿਵੇਂ ਮਿਹਨਤ ਦੇ ਨਾਲ ਆਪਣਾ ਜਿਹੜਾ ਕਿੱਤਾ ਕਰ ਰਿਹਾ, ਟਾਈਲਾਂ ਦਾ ਕੰਮ ਕਰ ਰਿਹਾ। ਪਰ ਕਹਿੰਦੇ ਮੈਨੂੰ ਟਾਈਲਾਂ ਦੇ ਕੰਮ ਕਰਨ 'ਚ ਕੋਈ ਸ਼ਰਮ ਨਹੀਂ ਆ, ਮੈਂ ਮਿਹਨਤ ਕਰ ਰਿਹਾ, ਮੈਂ ਕਿਰਤ ਕਰ ਰਿਹਾ। ਵਧੀਆ ਗੱਲ ਆ, ਪਰਿਵਾਰ ਵੀ ਮੈਨੇਜ ਕਰ ਰਹੇ ਆ, ਆਪਣਾ ਜਿਹੜਾ ਸ਼ੌਂਕ ਵਾ ਉਹਨੂੰ ਰੋਜੀ ਰੋਟੀ ਵੀ ਉੱਥੋਂ ਕਮਾ ਰਹੇ, ਉਹਨੂੰ ਬਰਕਰਾਰ ਜਿਹੜਾ ਉਹ ਰੱਖ ਰਿਹਾ। ਤਾਂ ਕਹਿੰਦੇ ਮੈਨੂੰ ਪੂਰਨ ਵਿਸ਼ਵਾਸ ਆ ਆਪਣੇ ਉਸ ਪਰਮਾਤਮਾ ਤੇ ਉਸ ਮਹਾਰਾਜ ਦੇ ਉੱਪਰ ਜਿਹੜਾ ਵੀ ਕਿਤੇ ਨਾ ਕਿਤੇ ਮੇਰੀ ਬਾਂਹ ਪੱਕਾ ਫੜਨਗੇ। ਮੈਂ ਕਿਹਾ ਫੜ ਲੈਣਗੇ? ਕਹਿੰਦੇ ਜੀ ਬਿਲਕੁਲ ਫੜਨਗੇ, ਵਿਸ਼ਵਾਸ ਹੈ ਜੀ। ਸੋ ਇੱਦਾਂ ਦਾ ਜਦੋਂ ਅਟੂਟ ਵਿਸ਼ਵਾਸ ਹੁੰਦਾ ਨਾ, ਤੇ ਆਪਾਂ ਨੂੰ ਵੀ ਜਿਹੜਾ ਉਦੋਂ ਚਾਹੀਦਾ ਕਿ ਆਪਾਂ ਵੀ ਜਿਹੜੀ ਹੈਲਪ ਕਰੀਏ ਇਹੋ ਜਿਹੇ ਜਿਹੜੇ ਬੜੇ ਸੋਹਣੇ ਸੋਹਣੇ ਟੈਲੈਂਟ ਜਿਹੜੇ ਸਾਡੇ ਕੋਲ ਬੈਠਾ ਆ ਵਾ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਵਾ। ਸੋ ਅਸਲ ਮੁੱਲ ਇਹਨਾਂ ਦਾ ਉਦੋਂ ਪੈਂਦਾ ਵਾ ਜੇ ਅੱਜ ਸਾਡੇ ਕੋਲ ਇਹ ਬੱਸ ਫੜ ਕੇ ਬਟਾਲੇ ਦੀ ਇੱਥੇ ਅੰਮ੍ਰਿਤਸਰ ਸਾਡੇ ਸਟੂਡੀਓ ਵਿੱਚ ਆਈ ਨਾ, ਤਾਂ ਮੁੱਖ ਮਕਸਦ ਹੀ ਇਹੋ ਸੀ ਵੀ ਆਪਾਂ ਇਸ ਟੈਲੈਂਟ ਨੂੰ ਜਿਹੜਾ ਵਾ ਗਾਂਹ ਲੈ ਕੇ ਆਈਏ। ਸੋ ਤੁਸੀਂ ਵੀ ਅਗਰ ਵੀਡੀਓ ਚੰਗੀ ਲੱਗਦੀ ਹੈ, ਵੀਡੀਓ ਵਧੀਆ ਲੱਗਦੀ ਹੈ, ਤਾਂ ਤੁਹਾਡਾ ਅਸਲੀ ਕਾਰਜ ਅਸਲੀ ਕਿੱਤਾ ਜਿਹੜਾ ਇਹ ਬਣਦਾ ਕਿ ਆਪਾਂ ਵੀਡੀਓ ਨੂੰ ਸ਼ੇਅਰ ਕਰੀਏ, ਇਹੋ ਜਿਹੇ ਵੀਰ ਨੂੰ ਜਿਹੜਾ ਵਾ ਵੱਧ ਤੋਂ ਵੱਧ ਸਪੋਰਟ ਕਰੀਏ, ਅੱਗੇ ਲੈ ਕੇ ਆਈਏ, ਤਾਂ ਕਿ ਸਾਫ਼ ਸੁਥਰੀ ਗਾਇਕੀ ਦਾ ਇੱਕ ਹੋਰ ਜੀ ਜਿਹੜਾ ਵਾ ਉਹ ਵੀ ਸਿਖਰਾਂ ਤੇ ਜਿਹੜਾ ਚੜ੍ਹਦੇ ਹੋਏ ਸਿਤਾਰੇ ਦੇ ਰੂਪ ਵਿੱਚ ਸਾਨੂੰ ਦੇਖਣ ਲਈ ਜਿਹੜਾ ਉਹ ਮਿਲੇ। ਤੁਹਾਨੂੰ ਜਿਹੜੀ ਸਾਡੀ ਵੀਡੀਓ ਜਿਹੜੀ ਉਹ ਕਿੱਦਾਂ ਦੀ ਲੱਗੀ, ਸੋ ਇਦਾਂ ਦੇ ਵੀਡੀਓ ਦੇ ਵਿੱਚ ਆਪਣੇ ਜਿਹੜੇ ਵਿਚਾਰ ਆ ਨਾ ਤੁਸੀਂ ਕਮੈਂਟ ਬਾਕਸ ਵਿੱਚ ਇੱਕ ਵਾਰੀ ਜ਼ਰੂਰ ਸਾਂਝੇ ਕਰਿਓ। ਸੋ ਇੱਦਾਂ ਦੀਆਂ ਹੋਰ ਵੀਡੀਓ, ਖਬਰਾਂ ਜਾਂ ਪੋਡਕਾਸਟ ਦੇਖਣ ਲਈ ਤੁਸੀਂ ਸਾਡੇ ਚੈਨਲ ਅੰਮ੍ਰਿਤਸਰ ਆਵਾਜ਼ ਦੇ ਨਾਲ ਜ਼ਰੂਰ ਜੁੜੇ ਰਹੋ। ਸੋ ਅਸੀਂ ਲੈਂਦੇ ਹਾਂ ਛੁੱਟੀ ਐਸੇ ਵਕਤ ਐਸੇ ਹੀ ਸਮੇਂ ਜਿਹੜਾ ਅਸੀਂ ਇੱਕ ਹੋਰ ਆਰਟਿਸਟ ਦੇ ਨਾਲ ਜਾਂ ਕਲਾਕਾਰ ਦੇ ਨਾਲ ਜਾਂ ਕਿਸੇ ਵੱਖਰੇ ਫੀਲਡ ਦੇ ਅਦਾਰੇ ਦੇ ਨਾਲ ਤੁਹਾਡੀ ਮੁਲਾਕਾਤ ਜਿਹੜੀ ਆ ਜ਼ਰੂਰ ਕਰਾਵਾਂਗੇ। ਸੋ ਉਹਨਾਂ ਲਈ ਵੀ ਦਿਲ ਦੀਆਂ ਗੱਲਾਂ ਜਿਹੜੀਆਂ ਐਦਾਂ ਹੀ ਅਸੀਂ ਕਰਾਂਗੇ। ਸੋ ਮੈਨੂੰ ਦਿਓ ਛੁੱਟੀ। ਸੋ ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵਗਿਲ ਸ਼ਾਹ। ਸੋ ਮੇਰੇ ਨਾਲ ਨੇ ਕੈਮਰਾਮੈਨ ਰਿਸ਼ਾਲ ਖਹਿੜਾ। ਸੋ ਆਓ ਜੀ ਅਸੀਂ ਜਿਹੜੀ ਆ ਤੁਹਾਡੇ ਕੋਲ ਛੁੱਟੀ ਲੈਂਦੇ ਹਾਂ। ਪਿਆਰ ਭਰੀ ਸਤਿ ਸ਼੍ਰੀ ਅਕਾਲ।